ਉਹ ਮਾਸੜ
ਵਧੀਆ, ਮੈਂ ਤਾਂ ਅੱਜ ਇਹਦੀ ਮੋਟਰ ਦੇਖਣ ਆਇਆ ਤਾਂ ਉਦੋਂ ਦਾ ਮੈਂ ਤਾਂ ਗੇੜੀ ਵੱਜਿਆ ਤੈਨੂੰ।
ਅੱਛਾ।
ਹਾਂ।
ਆ ਲਓ ਜੀ ਬਾਈ, ਕੱਲ ਵੀ ਦਿਖਾਈ ਤੀ ਥੋੜੀ ਜੀ।
ਪੈ ਗਈ ਮੋਟਰ ਹੈ।
ਹਾਂ।
ਆਹ ਕਿਆ ਪਾਤੀ ਰੱਸੀ?
ਇਹ ਮਾਸੜ ਤਾਰ ਆ ਮੋਟਰ ਨੂੰ,
ਇਹ ਕਿਹੜੀ ਤਾਰ?
ਮਾਸਾ ਸੇਫਟੀ ਤਾਰ ਆ।
ਸੇਫਟੀ ਤਾਰ ਕਹਿੰਦੇ ਭਾਈ ਇਹਨੂੰ।
ਇਹ ਇਹ ਬਿਜਲੀ ਵਾਲੀ ਹੈ ਇਹ?
ਨਹੀਂ ਨਹੀਂ, ਇਹ ਸਾਈਕਲ ਦੀ ਤਾਰ ਹੁੰਦੀ ਵਿੱਚ ਸਟੀਲ ਦੀ ਆ ਇਹ।
ਹਾਂ,
ਜੇ ਬਾਈ ਚਾਂਸ ਮੋਟਰ ਗਿਰ ਗਈ, ਇਹਨੇ ਚੱਕਣੀ।
ਇਹ ਮੋਟਰ ਦਾ ਵਜਨ ਸੰਭੂਗੀ।
ਇਹ ਆਪਣੇ ਤਾਂ ਇੱਧਰ ਹੈ ਹੀ ਨਹੀਂ ਕਿਸੇ ਦੇ ਬਾਈ।
ਆਪਣੇ ਹੋਇਆ ਨਹੀਂ ਨਾ ਚਾਂਸ ਹੈ ਜਾ ਕੰਮ ਮੇਰੇ ਕੋਲ ਹੋ ਲਿਆ, ਮੈਂ ਪਾਉਣੀ ਪਈ ਇਹ।
ਹੂੰ।
ਨਹੀਂ, ਹੁਣ ਇਹ ਥੱਲੇ ਮੋਟਰ ਨੂੰ ਬੰਨਤੀ।
ਮੋਟਰ ਦੇ ਪੰਪ ਨੂੰ ਮੰਨ ਕੇ ਮੋਟਰ ਦੇ ਥੱਲੇ ਨੂੰ ਘੁਮਾ ਕੇ ਆਏ, ਮੋਟਰ ਉੱਪਰ ਝੁਕ- ਝੁਕਦੀ ਕਰਤੀ ਐ ਵੀ ਮੋਟਰ 'ਤੇ ਵਜਨ ਨਹੀਂ ਹੈਗਾ ਹੁਣ।
ਅੱਛਾ, ਠੀਕ ਹੈ। ਜਾਣੀ ਜੇ ਡਰਿਬਲੀ ਬਾਈ ਚਾਂਸ ਬੋਤੀ ਹੋ ਕੇ
ਕੁਛ ਵੀ ਹੁੰਦਾ ਜੇ
ਉੱਥੇ ਹੀ ਖੜੀ ਰਹਿਣੀ ਮੋਟਰ।
ਪਲਾਸਟਿਕ ਹੈ ਗਿਰਦੀ ਹੈ, ਮੋਟਰ ਖੜੇ ਤਾਰ ਦੇ ਸਾਰੇ ਖੜੂਗਾ, ਤਾਰ ਸਾਂਭੂ ਵਜਨ ਯਾਰ।
ਮੋਟਰ ਖੜੀ ਆ ਆਪਣੇ। ਹਾਂ,
ਸੰਭੂਗੀ। ਦੋ ਤਾਰਾਂ ਇਹ ਦੋਹੇ ਇਕੱਠੀਆਂ ਹੁੰਦੀਆਂ ਯਾਰ, ਕੇਬਲ ਵੀ ਜਾਨ ਜ਼ੋਰ ਮਾਰੂਗੀ ਮਸਲਾ।
ਫਿਰ ਤਾਂ ਮਾਸੜ ਜੇ ਇੱਕ ਵਾਰੇ ਰੋਕੂਗੀ।
ਬਾਰਾਂ ਦੀ ਮੋਟਰ ਤੱਕ ਕਹਿੰਦੇ ਗਾਰੰਟੀ ਹੈ ਸਾਡੀ, ਬਾਰਾਂ ਦੀ ਮੋਟਰ ਤੱਕ ਨਹੀਂ ਕਹਿੰਦੇ ਗਿਰ ਸਕਦੀ ਇਹਦੇ।
ਇਹਦੇ ਗੱਲ।
ਹਾਂ,
ਅੱਛਾ,
ਇਹ ਪਤਾ ਕਰਿਆ ਤਾ ਵੀ ਬਾਰਾਂ ਦੀ ਮੋਟਰ ਜਿਹੜੀ ਉਹਦਾ ਵਜਨ ਚੱਕਦੀ ਹੈ ਕਹਿੰਦੇ ਉੱਧਰ ਸਾਰੀਆਂ ਇਹ ਆ।
ਇਹ ਤੇਰੀ ਯਾਰ ਇੱਥੇ ਪਲਾਸਟਿਕ ਹੈ ਹੋਰ ਤੇ ਹੁਣ ਇੱਥੇ ਤੇ ਜੁੜ ਗਿਆ ਪਲਾਸਟਿਕ ਹੈ।
ਹੂੰ। ਨਹੀਂ ਨਹੀਂ, ਇਹਦੇ ਥੱਲੇ ਆ, ਇਹਦੇ ਥੱਲੇ ਨਾ ਉਹ ਆ ਗਿਆ ਜਿਹੜਾ ਆਪਣਾ ਸਾਕਟ ਨਹੀਂ ਹੁੰਦਾ ਅੱਜ ਕੱਲ੍ਹ ਜੋੜ ਵਾਲਾ, ਉਹ ਆ।
ਹਾਂ ਹਾਂ, ਆਹ ਤੇਰਾ ਕਲੰਪ ਪਹਿਲਾਂ ਵੀ ਤੋਰੇ।
ਇੱਕ ਨਹੀਂ ਤਾਂ ਇਹ
ਫਿਰ ਇਹ
ਕਲੰਪ ਤਾਂ ਬਾਹਰੇ ਰਹਿ ਗਿਆ, ਥੱਲੇ ਦੀ ਟੁੱਟ ਗਈ।
ਆਹ ਚੀਜ਼ ਟੁੱਟ ਗਈ ਤੀ ਮਸਲਾ, ਆਹ ਚੀਜ਼ ਆ ਦੇਖ, ਇਹ ਇੱਕਣਾ ਹੈ ਥੱਲੇ ਨੂੰ ਆਹ ਚੀਜ਼
ਆਹ ਉਹਦੇ ਆੜ ਜੀ ਟੁੱਟੀ ਆ,
ਅੱਛਾ ਅੱਛਾ, ਆਏ ਤਾਂ ਹੈ।
ਆਏਂ ਤਾਂ ਹੇਠ ਵਾਲਾ ਜੇ ਆਏਂ ਮੂਹਰੇ ਝੁਕਿਆ, ਇਹ ਇਹਨੂੰ ਝੂਟਾ ਪੈ ਗਿਆ, ਇਹ ਇਕੱਠਾ ਹੀ ਟੁੱਟਿਆ ਦੇਖ ਇਕੱਠਾ।
ਹੂੰ, ਇੱਥੇ ਝੂਟਾ ਪੈ ਕੇ ਟੁੱਟ
ਜੜ ਚੋਂ ਹੀ ਟੁੱਟ ਗਿਆ।
ਯਾਰ, ਜ਼ਿਆਦਾ ਕਲੰਪ ਲੱਗਿਆ ਹੋਇਆ।
ਮਸਲ ਪਤਾ ਕਿ ਚੱਕਰ ਤਾਂ ਪਾਈਪ ਦਾ ਵੀ ਵਜਨ ਤਾਂ ਪਾਣੀ ਦਾ ਭਰਿਆ ਪਿਆ ਤਾਂ ਪਾਈਪ।
ਹਾਂ,
ਪੈਪ ਲਾਇਆ ਹੋਦਾ ਮਾਸੜਾ ਇਹਨੇ,
ਆ ਮੋਟਰ ਚੱਲਦੀ ਹੈ।
ਇਹ ਨਹੀਂ ਬੰਦ ਤੀ, ਇਹ ਐਂ ਘੁੰਮ ਗਿਆ।
ਅੱਛਾ ਠੀਕ ਹੈ,
ਇਹ ਫੱਟੀ ਦੀ ਪਹਿਲਾਂ ਯਾਨੀ ਕਿ
ਜੇ ਚੱਲਦਾ ਹੁੰਦਾ ਫਿਰ ਤਾਂ ਇਹਨੇ ਜ਼ਿਆਦਾ ਨੁਕਸਾਨ ਕਰਨਾ ਤਾ।
ਯਾਨੀ ਉਰੇ ਫੱਟੀ ਦੀ।
ਆ ਫੱਟੀ ਦੀ ਗੱਡੀ ਹੋਈ, ਫੱ- ਫੱਟੀ ਗਿਰ ਗਈ।
ਹਾਂ, ਉਹ ਫੱਟੀ ਕਰ ਗਈ ਇੱਥੇ। ਆਹ ਇੱਕ ਟਾਣਾ ਵੀ ਤੇਰਾ।
ਅੱਛਾ ਟਾ ਟਾਣਾ ਦਾ ਇੱਥੇ ਟਾਣਾ ਦਾ, ਇੱਥੇ ਵੀ ਟਾਣਾ ਦਾ ਵੱਢਿਆ।
ਅੱਛਾ, ਆ ਵੱਡੇ ਆਉਣ ਤਾਂ
ਇਹ ਵੱਡੇ ਜਾਂ ਕੱਢਣੀ ਦੀ
ਫਾਸ ਬਹੁਤ ਕਸੂਤੀ ਗਈ ਪਿਛਲੀ ਫੁੱਟੀ ਨਹੀਂ ਸਾਤੇ ਬਹੁਤ ਔਖੀ, ਤਿੰਨ ਘੰਟੇ ਮੈਂ ਭੰਨੀ ਇਹ ਤਾਂ ਖੁੱਲੀ ਇਹ।
ਯਾਰ, ਆਹ ਤਾਂ ਤਕੜੀ ਤਾਂ ਬਹੁਤ ਹੀ ਇਹ। ਹਾਂ,
ਥੋੜੀ ਜਿਹੀ ਮਾਸੜੇ ਆ ਕਸੂਤੀ ਚ ਗਿਆ ਤਾਂ ਟੁੱਟ ਗਈ, ਆੜ ਲੱਗ।
ਆੜ ਜੀ ਲੱਗ ਗਈ ਹਨਾ ਇਹਨੂੰ, ਆੜ ਲੱਗ ਗਈ, ਝੂਟਾ
ਝੂਟਾ ਵੱਜ ਗਿਆ ਨਾ, ਗਾਹਾਂ ਗਾਹਾਂ ਟਾਹਣੀਆਂ ਫੜੀ ਗਏ, ਉਹ ਐ ਹਿੱਲੀ ਗਿਆ ਉਹ,
ਹੂੰ ਹੂੰ
ਝੂਟਾ ਵੱਜ ਗਿਆ।
ਜਾਂ ਹਿੱਲੀ ਗਿਆ, ਝੂਟਾ ਵੱਜ ਗਿਆ।
ਉਹ ਸਿਰੇ 'ਤੇ ਚੜੇ ਹੋਣੇ ਮੈਂ ਕਹਿੰਦਾ ਹਨਾ ਸੁੱਖ।
ਆਹ ਸਿਰੇ ਪਰ ਤੇ ਬਾਈ ਫੱਟੀ ਵੀ ਸਿਰੇ ਪਰ ਤੀ।
ਹਾਂ।
ਕਿੰਨਾ ਖਰਚਾ ਆ ਗਿਆ ਹੁਣ ਇਹਦੇ ਪਰ?
ਵੀਹ ਇੱਕੀ ਹਜ਼ਾਰ ਰੁਪਇਆ
ਬੱਲੇ ਬੱਲੇ ਬੱਲੇ,
ਹੂੰ
ਤਾਰ ਵੱਢੂਗੀ ਖਾਲੀ।
ਦੱਸ ਕਿਆ ਜ਼ਿਮੀਦਾਰ ਕਿੱਥੇ ਕਿੱਥੇ ਕਿਆ ਬਚਾ ਲੂ ਹੈ।
ਕਿੱਥੇ ਕਿੱਥੇ ਰੱਖ ਲੂਗਾ।
ਜਿਹੜਾ ਧਾਨ ਗਏ ਉਹ ਲੱਗ ਗਏ ਪਾਣੀ ਦਾ।
ਹਾਂ, ਉਹੀ ਦਾ ਧਾਨਾਂ ਤੇ ਮੈਂ ਕਹਿੰਦਾ ਹਫਤਾ ਹੋ ਗਿਆ ਹੋਣਾ।
ਹੋਰ ਕਿਆ ਹੋਣਾ, ਦਸ ਦਿਨ ਹੋ
ਹਫਤੇ ਬਾਅਦ ਪਾਣੀ ਪਿਆ ਇਹਨਾਂ ਚ।
ਹਾਂ, ਕੱਲ ਚੱਲੀ ਹੈ, ਕੱਲ ਚੱਲੀ, ਪਰਸੋਂ ਇਹ?
ਗਏ, ਹਫ਼ਤੇ ਬਾਅਦ ਤਾਂ ਪਈ ਉਹ।
ਕੱਲ ਚੱਲੀ, ਕੱਲ ਚੱਲੀ ਹੈ।
ਇਹ ਕੱਲ ਚਲਾਈ ਦੁਪਹਿਰੇ।
ਕੱਲ੍ਹ ਚੱਲੀ ਆ, ਫਿਰ ਉਰੇ ਲਾਈਟ ਨਹੀਂ ਆਉਂਦੀ ਕੱਲ੍ਹ ਦੀ।
ਹਾਂ, ਇਹ ਵੀ ਹੈਗਾ।
ਪਿੱਛੇ ਤਾਂ ਚੱਲਦੀ ਲਾਈਟ ਹੁਣ ਵੀ,
ਹਾਂ,
ਹਾਂ,
ਬਿਜਲੀ ਵਾਲੇ ਇੱਧਰ ਲਾਈਟ ਨਹੀਂ ਛੱਡਦੇ।
ਨਹੀਂ ਹੁਣ ਹੈ ਨਹੀਂ ਉਰੇ ਲਾਈਟ,
ਉਹ ਮੇਰੀ
ਉਰੇ ਹੈ
ਪਿੰਡ ਤਾਂ ਹੈਗੀ ਆ।
ਮੇਰੀ ਮੋਟਰ ਤੱਕ ਆ।
ਉਹ ਆ, ਇੱਧਰ ਨਹੀਂ ਹੈਗੀ।
ਦੱਸ ਕਿਆ ਕਰੂਗਾ ਬਸ ਜ਼ਿਮੀਦਾਰ।
ਤੇਰੀ ਮੋਟਰ ਵੀ ਨਾ ਉਹ ਸੀਪਿਆਂ ਦੇ ਘਰ ਕੋਈ ਟਰਾਂਸਫਾਰਮਰ ਉਹਦੇ ਪਰ ਤੇ ਨਹੀਂ ਹੈਗੀ ਤੇਰੀ, ਉਹਦੇ ਪਿੱਛੇ ਤੇ ਆ।
ਹਾਂ ਨਾ ਬਾਈ, ਮੇਰੀ ਇੱਧਰ ਤੇ ਆ, ਝੱਲੀਆਂ
ਇਹਦੀ ਇੱਧਰ ਦੇ ਆਉਂਦੀ ਹੈ ਚੱਲੀ ਅੱਧੀ
ਹਾਂ, ਤੇਰੀ ਇੱਧਰ ਤੇ ਆ।
ਤੇ ਸ਼ੰਗਾਰ ਦੀ ਮੋਟਰ ਪਰ ਤੇ
ਹਾਂ, ਉਹ ਤਾਂ
ਸ਼ਿੰਗਾਰਿਆਂ ਦੀ ਮੋਟਰ ਕੋਲ ਤੇ।
ਉੱਥੇ ਤੇ ਆਉਂਦੀ ਆ।
ਚੱਲਦੀਆਂ ਸਾਰੀਆਂ।
ਹਾਂ,
ਆਹ
ਇਹਨੂੰ ਨਾ ਹੁਣ ਜ਼ਿਆਦਾ।
ਇਹਨੂੰ ਨਾ ਹੁਣ ਤੂੰ ਆਏ ਕਰ, ਵੀ ਇਹ ਬੂਟੇ ਨੂੰ ਹੁਣ ਜੜ ਤੇ ਹੀ ਵੜਦੀ।
ਮੈਂ ਫਾਲ ਕਰਕੇ ਮਤਲਬ ਰੋਕ
ਚੱਲ ਹਾਂ ਹਜੇ ਰੁਕ ਜਾ ਚੱਲ,
ਆਹ ਬਾ ਫਲਦਾ ਹੁਣ ਚੱਲੀ ਜਾਣੇ, ਸਮਾਪਤ ਹੋ ਜਾਣਾ।
ਵੀ ਦਸ ਕੁ ਦਿਨ ਰਹਿ ਗਏ ਨਾ, ਵੀ ਇੱਥੇ ਤੇ ਇਹਨੂੰ ਦੇ ਕੇ ਚੀਰਾ ਵੀ ਤੇਜ਼ਾਬ ਪਾ ਦੇਣਾ।
ਹਾਂ ਬਸ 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 ਬੇਸ਼ੱਕ ਹੋਰ ਲਾ ਲਈ ਬੂਟਾ, ਅਸੀਂ ਲਿਆ ਦਵਾਂ ਤੈਨੂੰ, ਇੱਥੇ ਲਾ ਲਈ ਸਾਈਡ ਪਰ, ਸਾਈਡ ਪਰ ਲਾ ਲਈ।
ਹੋ ਹਟ ਉੱਥੇ ਉੱਥੇ ਜਾਂ ਲਾ ਲੈਣੇ, ਉੱਥੇ ਲਾ ਲੈਣੇ ਮਤਲਬ ਦੋ ਬੂਟੇ, ਦੋ ਬੂਟੇ ਲਾ ਫਰੂਟਾਂ ਵਾਲੇ।
ਤੈਨੂੰ ਲਿਆ ਦੂੰਗਾ ਬੂਟਾ, ਤੂਰੇ ਲਾ ਦੀ ਅੰਬ ਦਾ ਹਾਈਬ੍ਰਿਡ।
ਨਾ ਨਾ ਠੀਕ ਆ, ਫਰੂਟਾਂ ਵਾਲੀ ਲਾਈ ਉਰੇ ਬੂਟੇ।
ਹਾਂ, ਫਰੂਟ ਦੋ ਕਾ।
ਅਸੀਂ ਤਾਂ ਕਹਿੰਦੇ ਵੀ ਤਾਂ ਕਿਸੇ ਦੇ ਮੂੰਹ 'ਚ ਪਵੇ, ਪਰ ਆਹ ਨੁਕਸਾਨ ਚਲੋ ਪਤਾ ਨਹੀਂ ਦਾ।
ਇਹ ਤਾਂ ਹੁਣ ਮਜਬੂਰੀ ਆ ਵੱਢਣੀ, ਆਪਾਂ ਹੱਕ 'ਚ ਵੀ ਨਹੀਂ ਤਾਂ ਵੱਢਣ ਦੀ, ਮਜਬੂਰੀ ਆ।
ਹੂੰ ਹੱਕ 'ਚ ਤਾਂ ਹੈ ਨਹੀਂ ਤੇ ਆਪਾਂ ਇਹ ਤਾਂ ਬਹੁਤ ਪਲਿਆ, ਪਤਾ ਕਿੰਨਾ ਟਾਈਮ ਹੋ ਗਿਆ ਪਾਲਦੇ ਨੂੰ ਇਹਨੂੰ।
ਆਹੋ ਤੇ ਅੱਜ ਤੱਕ ਮਾਸੜ ਵੱਡੇ ਹੀ ਨਹੀਂ ਹੈਗਾ, ਇੱਕ ਨਹੀਂ ਖੜਾ।
ਇੱਕ ਨਹੀਂ ਖੜਾ ਇਹ
ਹੂੰ
ਵੀ ਆਹ ਯਾਰ ਨੁਕਸਾਨ ਹੋ ਜੇ ਪਤਾ ਲੱਗਦਾ ਚੀਜ਼ ਦਾ
ਹੋ ਹੋਰ ਵੀ ਮਾਥੜੇ ਦਾ
ਹਾਂ
ਵੀ ਆਹ ਕੁਛ ਹੋ ਜਾਂਦਾ।
ਹੋਰ ਕੇ ਬੈਠੇ ਬਿਠਾਏ ਤੇ ਪਤਾ ਐ ਤਾਂ ਹੁਣ ਅੱਠ ਸਾਲ
ਹਾਂ ਨਹੀਂ ਹੁਣ ਆਹ ਇੱਧਰ ਵੀ ਕਰੀ ਵੀ ਆਹ ਚਵੱਚਾ ਵੀ ਤਾਂ।
ਚਬੱਚਾ ਵੀ ਦਾ।
ਨੌ ਸਾਲ ਹੋ ਗਏ ਇੱਕ ਨਹੀਂ ਖੜਾ, ਇੱਧਰ ਨੂੰ ਵੀ ਮੂੰਹ ਤਾਂ ਇਹਦਾ
ਹਾਂ
ਹੂੰ ਚਬੱਚਾ ਦਾ ਮੈਂ ਕਹਿੰਦਾ ਬਾਈ ਤੁਸੀਂ ਜਿੱਦਾਂ ਬਣਾਇਆ, ਮੈਂ ਕਹਿੰਦਾ ਵਰਤੇ ਹੀ ਨਹੀਂ।
ਨੌ ਸਾਲ ਹੋ ਬੱਚੇ ਇਹਦੇ ਵਾਸਤੇ ਤਾਂ ਵੀਰੇ ਚੋਚਾ ਹੈਗਾ।
ਹਾਂ ਹਾਂ ਅੱਛਾ ਅੱਛਾ ਹਾਂ
ਇੱਥੇ ਦੂਆ ਬੋਰ ਨਹੀਂ ਤਾਂ ਹੁੰਦਾ ਸਾਡਾ ਪੁਰਾਣਾ ਇੰਜਣ ਵਾਲਾ, ਉਹਦਾ ਤਾਂ ਬੱਚਾ ਇਹ ਬੋਰ ਦਾ ਫਿਰ ਬਾਅਦ ਚ ਕਰਾਇਆ ਤਾਂ ਮੈਂ, ਪਹਿਲਾਂ ਉਹ ਇੰਜਣ ਹੀ ਚਲਾਇਆ ਕਰਦੇ ਸੀ ਕਾਕੇ
ਠੀਕ ਹੈ
ਹਾਂ ਹਾਂ ਬਸ ਉਹਦਾ ਤਾਂ ਚਬੱਚਾ ਨਾ ਇਹ।
ਕੋਲ ਉਹਦਾ ਤਾਂ ਬੱਚਾ ਕੂਈ ਤੀ ਉਰੇ,
ਅੱਛਾ ਅੱਛਾ
ਠੀਕ ਹੈ।
ਉਹਦਾ ਚ ਬੱਚਾ ਆਦਾ ਇਹ।
ਆਹ ਤਾਂ ਵਧੀਆ ਕਰਤਾ ਮੂਹਰੇ ਤੇ।
ਤਾਰ ਦਾ ਤਾਂ ਐਂ ਆ, ਹੁਣ ਸਾਰਾ ਮਨ ਚੋਂ ਧੜਕੂ ਜਿਹਾ ਨਿਕਲ ਗਿਆ, ਹੁਣ ਜੇ ਹੋ ਵੀ ਜਾਵੇ ਬਾਈ ਚਾਂਸ।
ਆਹੋ ਜਾਂ ਬੰਦੇ ਨੂੰ ਧੱਕਾ ਜਿਹਾ ਲੱਗ ਜਾਂਦਾ ਫਿਰ
ਫੇਰ
ਉਹ ਤਾਂ ਮਨ
ਅਗਲਾ।
ਤਾਂ ਹਾਂ, ਫੇਰ ਤਾਂ
ਹਾਂ
ਉਹ ਤਾਂ
ਜਿਹੜੇ ਤਾਰ ਮੋਟਰਾਂ ਵਾਲੇ ਉਹੀ ਸਾਰਾ ਕੁਝ ਦੱਸ ਦਿੰਦੇ ਵੀ ਆਹ ਬੰਦੋਬਸਤ ਕਰਨਾ ਹੀ ਪੈਂਦਾ, ਜ਼ਰੂਰੀ ਯਾਰ ਇਹ ਚੀਜ਼ ਵੀ।
ਇਹ ਮੈਨੂੰ ਬਾਈ ਵੀ ਦੱਸਦਾ, ਕਹਿੰਦਾ ਸਾਡੇ ਏਰੀਏ 'ਚ ਤਾਂ ਸਾਰੇ ਹੀ ਪਾਉਂਦੇ, ਪਤਾ ਨੀ ਕਿਹੜਾ ਏਰੀਆ ਦੱਸਦਾ ਤਾ।
ਇੱਧਰ ਉਹ ਰੋਪੜ ਦੱਸਦੇ ਕਹਿੰਦੇ ਜਿੱਥੇ ਪੱਥਰ ਆ ਸਾਰੇ ਪਾਉਂਦੇ ਆ।
ਆ ਪੱਥਰ ਆ
ਨਹੀਂ ਆਹ ਹੈਗੀਆਂ ਵਿੱਚ ਤਾਰਾਂ ਨਾ, ਸਟੀਲ ਦੀਆਂ ਤਾਰਾਂ ਨੇ।
ਸਟੀਲ ਦੀਆਂ ਇਹ ਹੈ ਵੀ ਤੂੰ ਜਾ ਕੇ ਫੇਰ।
ਸਟੀਲ ਦਾ ਰਾ।
ਹੂੰ ਮੈਂ ਕਿਤੇ ਪਲਾਸਟਿਕ ਆ, ਮੈਂ ਕਿਤੇ ਪਲਾਸਟਿਕ ਤੇ ਵੱਜ ਜਾਣੀ ਤਾਰ।
ਨਹੀਂ ਨਹੀਂ,
ਨਹੀਂ ਨਹੀਂ ਵਧਣੇ ਵਾਲੀ ਚੀਜ਼ ਨਹੀਂ ਹੈਗੀ ਇਹ।
ਇਹਦਾ ਤਾਂ ਤਾਂ ਇਹ ਚੜਾਈ ਵੀ ਰਬਟ ਆ
ਹੂੰ
ਹੂੰ
ਮਤਲਬ ਇਹਨਾਂ ਦੇ ਕਹਿੰਦੇ ਧੁੱਪ 'ਚ ਨਾ ਖਤਮ ਆ ਇਹ, ਜੇ ਆ ਕਾਪਰ ਨਾ ਹੋਵੇ ਇਹਦੇ ਧੁੱਪ 'ਚ ਨਹੀਂ ਦੀ ਹੋਵੇਗੀ ਕੋਈ ਗਾਰੰਟੀ।
ਹੂੰ ਅੱਛਾ, ਇਹ ਵੀ ਖਾਸੀ ਮਹਿੰਗੀ ਆਈ ਹੋਣੀ।
ਨਾ ਨਾ
ਇਹ ਤਾਂ ਸਸਤੀ ਹੋਆ
ਹਾਂ
ਸਸਤੀ ਹੋਵੇ ਤਾਂ
ਇਹ ਤਾਂ ਮਗਰ ਆਈ ਆ, ਇਹ ਸੱਤਰ ਫੁੱਟ ਦਾ, ਇਹ ਵੀਹ ਰੁਪਏ ਮੀਟਰ ਆਈ ਦੀ।
ਮੀਟਰ ਵੀ ਮੀਟਰ ਫਿਰ ਤਾਂ ਠੀਕ ਹੈ, ਇਹ ਤਾਂ ਫਿਰ ਹਰੇਕ ਨੂੰ ਪਾਉਣੀ ਚਾਹੀਦੀ ਆ, ਆਪਾਂ ਨੂੰ ਵੀ ਚਾਹੀਦੀ ਪਾਉਣੀ।
ਵੀਹ ਮੀਟਰ ਆ,
ਹਰੇਕ ਨੂੰ ਇਹ ਪਾਉਣੀ ਚਾਹੀਦੀ ਆ।
ਹਾਂ ਕੋਈ
ਵੀਹ ਮੀਟਰ ਆ, ਕੋਈ ਜ਼ਿਆਦਾ ਨਹੀਂ, ਪੰਜ ਕੁ ਸੌ ਦੀ ਵੱਧ ਵੱਧ ਆ ਜਾਂਦੀ ਆ ਉਹ, ਜੇ ਥੋੜੀ ਵੱਧ ਆ।
ਲੈ ਫਿਰ ਕਿਆ ਗੱਲ ਆ ਇਹ।
ਹੁਣ ਪਾਈਪ ਨਵਾਂ ਲਿਆ ਕੋਈ ਪੀਸ ਟੋਟਾ?
ਪੀਸ ਤਾਂ ਐਂ ਦਾ ਮਤਲਬ ਜਦ ਮੈਂ ਮਾਲ ਲਿਆਂਦਾ ਤਾਂ, ਜਦ ਮੈਂ ਮਾਲ ਗਿਆ ਇੱਕ ਐਕਸਟਰਾ ਪੀਸ ਰੱਖਿਆ ਹੋਇਆ ਤਾ ਉਹ, ਤੇ ਤਾਰ ਵੀ ਅੰਦਰ ਫਾਲਤੂ ਰੱਖੀ ਹੋਈ ਤੀ, ਉਹਦੇ ਕਰਕੇ ਪੈਪ ਦਾ ਮੇਰਾ ਚੱਲ ਉਹ ਚੱਲ ਗਿਆ।
ਅੱਛਾ ਠੀਕ ਹੈ। ਹੂੰ
ਤਾਂ ਹੁਣ ਲਿਆਉਣਾ ਤਾਂ ਪੈਣਾ ਹੀ ਜਿਹਦੇ ਨੂੰ ਹੋ ਪਾ ਪਾਉਣਾ ਇੱਕ। ਹੁਣ
ਹਾਂ
ਹਾਂ ਹਾਂ ਇਹ ਤਾਂ ਹੈ।
ਪੰਜ ਪੈਪ ਆ, ਮੈਂ ਛੇ ਲੈ ਕੇ ਆਇਆ ਤਾ, ਪੰਜਾਹ ਪਰ ਆ।
ਹੁਣ ਕੈਪ ਚੱਲਦੀ ਸੀ ਸੱਤਰ ਪਰ, ਪੰਜਾਹ ਪਰ ਹੈ ਹੁਣ, ਪੰਜਾਹ ਪਰ ਹੈ, ਪਹਿਲਾਂ ਸੱਠ ਪਰ ਦੀ।
ਹਾਂ ਹਾਂ, ਪਹਿਲਾਂ ਪੰਜਾਹ ਪਰ ਦੀ ਪਹਿਲਾਂ ਵੀ ਸਾਨੂੰ ਭੁਲੇਖਾ ਹੀ ਸਾਨੂੰ ਵੀ ਸੱਠ ਪਰ ਆ, ਪੰਜਾਹ ਬਹੁਤ ਆ।
ਅੱਛਾ ਠੀਕ ਹੈ, ਪੰਜਾਹ ਵੀ ਬਹੁਤ ਹੈ ਯਾਰ ਆਪਣੇ ਤਾਂ ਇੱਧਰ ਸਾਡੇ ਹੁਣ ਉੱਥੇ ਪਿੰਡ ਵਾਲੀ ਪੰਤਾਲੀ ਪਰ ਚੱਲਦੀ ਹੈ, ਇੱਧਰ ਤਾਂ ਪਾਣੀ ਹੋਰ ਵੱਧ ਆਈ ਜਾਂਦਾ।
ਇਹ ਨਾ ਉਹ ਮਿਣਿਆ ਤਾਂ ਸੀ ਉਦੋਂ ਲੈਵਲ ਅਠਾਈ ਫੁੱਟ ਦਾ, ਉਹਦੇ ਬਾਅਦ ਵੱਧ ਗਿਆ ਮੀਂਹ ਤੇ
ਹੂੰ
ਬਸ ਫਿਰ ਫਿਰ ਜੋ ਜਿੰਨਾ ਉੱਪਰ ਰਹਿੰਦਾ ਉਨੀ ਥੱਲੇ ਪਾਣੀ ਚੱਲਦੀ ਥੱਲੇ।
ਮੀਂਹ ਤੇ ਹਾਂ ਉਹਨਾਂ ਪਾਣੀ ਚੱਲਦਾ।
ਰੇਤਾ ਰੂਤਾ ਤਾਂ ਨਹੀਂ ਕੱਢਿਆ ਜਿਹੜੀ ਸ਼ੱਕ ਪੈਂਦੀ ਤੈਨੂੰ?
ਨਹੀਂ ਨਹੀਂ, ਉਹ ਬਹੁਤ ਬਚਾਓ।
ਉਹ ਇਹਨੇ ਸਾਫ ਸੂਫ ਜੀ ਕਰਾਤੀ ਤੇ ਉਹ ਸਾਫ ਤਾਂ ਹੋਣੀ ਹੁੰਦੀ।
ਨਹੀਂ ਮੋਟਰ ਸਾਫ਼ ਕਰਦੀ ਜਾਂ ਮੋਟਰ ਭਰੀ ਆਈ ਕਹਿੰਦੇ, ਮੈਂ ਸੁਣਿਆ ਹੀ ਆ, ਮੈਂ ਤਾਂ ਦੇਖੀ ਨਹੀਂ ਹੈਗੀ, ਮੈਂ ਤਾਂ ਆਇਆ ਹੀ ਅੱਜ ਉਰੇ ਨੂੰ।
ਬਹੁਤ ਰੇਤਾ ਆਇਆ ਤਾ, ਜਿਹੜਾ ਤੇਰਾ ਪੰਪ ਹੁੰਦਾ, ਪੰਪ 'ਚ ਤਾਂ ਐ ਮਾਰ ਮਾਰ ਕੇ ਅਸੀਂ ਵਿੱਚ ਦਾਤੀਆਂ ਫੇਰ ਕੱਢਿਆ, ਉਹ ਇੰਨਾ
ਹਾਂ ਹਾਂ
ਰੇਤਾ ਕੱਢਿਆ ਸਾਨੂੰ,
ਹਾਂ
ਕਸੂਤਾ ਭਰਿਆ ਹੋਇਆ ਤਾਂ।
ਮੈਂ ਮਹਾ ਤੇਰਾ ਸਾਨੂੰ ਇਹ ਸ਼ੱਕ ਪੈਂਦੀ ਸੀ ਵੀ ਕਿਤੇ ਫਿਲਟਰ ਨਾ ਪਾੜ ਹੋਵੇ ਜਾਂ ਗਿਰੀ ਜਾਵੇ ਸਾਈਡ ਲੱਗ ਗਈ ਹੋਵੇ,
ਹਾਂ ਹਾਂ
ਬਚਾਓ ਪਤਾ ਕਾਹਤੇ ਹੋ ਗਿਆ ਜੀ।
ਵੀ ਜੇ ਫਿਲਟਰ ਪਾੜ ਜਾਂਦਾ ਰੇਤਾ ਤਾਂ ਆਪਣੇ ਆਪ ਆਟੋਮੈਟਿਕ ਭਰਨਾ।
ਇਹ ਟੇਢੀ ਪਤਾ ਮਾਸੜ ਕਾਹਤੇ ਗਈ ਆ, ਇੱਕ ਸਾਈਡ ਤਾਰ ਖਿੱਚ ਰੱਖ, ਤਾਰ ਨੇ ਖਿੱਚ ਰੱਖੀ,
ਹਾਂ ਹਾਂ ਮੈਂ ਖਿੱਚੀ
ਹਾਂ, ਤਾਂ ਹੀ
ਇਹਦਾ ਬੈਲੈਂਸ ਵਿਗਾੜਤਾ ਉਹਦਾ।
ਹਾਂ, ਬੈਲੈਂਸ ਵਿਗਾੜਤਾ।
ਤਾਰ ਇੱਥੇ ਪਈ ਹੋਣੀ ਦੇਖੀ,
ਇੱਕ ਇੰਨਾ ਵੀ ਪਾਣੀ ਕਰਕੇ ਗਈ ਹੌਲੀ ਆ ਵਿੱਚ।
ਘਰੇੜੇ ਦਿੱਤੇ ਤਾਰ ਤਾਂ
ਹਾਂ
ਹਾਂ
ਆ ਦੇਖਣਾ, ਘਰੇੜ ਦੀ ਹੋ ਗਈ ਤਾਰ ਤੇਰੇ ਤੱਕ।
ਤਾਰ ਫਿਰ ਸਾਈਡ ਪਰ ਹੋ ਗਈ ਨਾ, ਟੇਢੀ ਹੋ ਗਈ।
ਚੱਲ ਬਾਈ ਮਾਸੜ ਊਂ ਚੱਲ ਬਈ ਮੋਟਰ ਚੱਲਦੀ ਨਹੀਂ ਤੀ,
ਹਾਂ ਇੰਨਾ ਹੁੰਦਾ।
ਜੇ ਮੋਟਰ ਚੱਲਦੀ ਹੁੰਦੀ ਮੈਂ ਤੁਹਾਨੂੰ ਗਾਹ ਛੱਡ ਦੇਣਾ ਤਾਂ ਮੈਨੂੰ, ਫਿਰ ਤਾਂ ਐ ਹੁਣ ਵੀ ਪਾਣੀ ਪੀਣਾ ਇੱਥੇ ਮੂੰਹ ਤਾਂ ਦੇਣਾ ਤਾਂ ਮੈਨੂੰ।
ਨਹੀਂ ਇਹਨੇ ਬਹੁਤ ਨੁਕਸਾਨ। ਹੋਰ ਪਾਣੀ ਪੀਣਾ ਤੇ ਵੀ ਕਰਾਉਣਾ, ਸੌ ਗੱਲਾਂ ਹੋ ਜਾਂਦੀਆਂ ਫਿਰ ਤਾਂ।
ਹੂੰ
ਇਹ ਤਾਂ ਊਂ ਖੜਾ ਛਡਾਉਣਾ ਔਖਾ ਹੋ ਜਾਣਾ।
ਹੂੰ।
ਉਹ ਯਾਰ ਹੁਣ ਨਿਆਣੇ ਇੱਕ ਚੱਲ ਇੱਕ ਆਪਣੇ ਪਿੰਡ ਦੇ ਨਹੀਂ, ਸਾਰੇ ਹੀ ਦੇਖੇ ਮੈਂ ਸਾਈਕਲ ਚੱਕੀ ਫਿਰਦੇ ਛੁੱਟੀ ਤੋਂ ਬਾਅਦ
ਮੋਟਰ ਆਏ ਆ, ਤਾਰ ਥੋੜੀ ਨੰਗੀ ਉਹਦੀ।
ਹਾਂ।
ਵੀ ਅਮਰੂਦ ਲੱਗੇ ਵੇ ਹਰੇਕ ਦੀ ਮੋਟਰ ਪਰ।
ਹੂੰ।
ਜਾਂਦੇ ਮੋਟਰ ਮੁੰਡੇ ਅਗਲੇ ਕਹਿੰਦਾ ਵੀ ਨਾਲ ਨਹਾਇਆ ਆਉਣਾ ਨਿਆਣੇ, ਨਾਲੇ ਕਹਿੰਦੇ ਵੀ ਆਪਣਾ ਅਸੀਂ ਵੀ ਜਾਂਦੇ ਲਿਆਉਂਦੇ ਆ।
ਹੁਣ ਤੈਨੂੰ ਮੈਂ ਕਿਹਾ ਦੱਸਾਂ, ਉਹ ਉੱਥੇ ਅੰਬ ਲੱਗੇ ਵੇ ਸਾਡੇ, ਹੁਣ ਕਿਹਨੂੰ ਕਹਿ ਦਈਏ ਕੋਈ ਰੋੜੇ ਰੂੜੇ ਮਾਰਦੇ ਨੂੰ ਟੀਨਾ ਵਿਗੜ ਗਿਆ।
ਹਾਂ
ਰੋੜਾ ਮਾਰਨਾ ਤਾਂ ਗਲਤ ਹੈ, ਚੜ ਕੇ
ਉਹ ਯਾਰ ਹੁਣ
ਹਾਂ
ਤੋੜਨਾ ਔਖਾ ਤਾਂ।
ਜਾਂ ਝਾੜਨ ਅਗਲਾ ਕਹਿੰਦਾ ਹੁਣ ਪਿਆ ਇੱਥੇ ਆ ਤੇਰੇ ਪਏ ਅਸੀਂ ਮਾਰ ਕੇ ਝਾੜ ਦੇਣਾ।
ਨਹੀਂ ਜੇ ਇੱਕ ਦੋ ਅੰਬੀਆਂ ਖਾਣੀਆਂ ਨੇ ਤਾਂ ਉਈਆਂ ਕੋਠਿਆਂ ਪਈਆਂ ਰਹਿੰਦੀਆਂ ਨੇ, ਅਗਲਾ
ਹਾਂ ਉਹ ਚੀਜ਼ ਆ ਹੁਣ
ਹਾਂ, ਉਹ ਟੀਨ ਭਾਨੀ
ਚੜ ਕੇ ਤੱਕ ਲਾ ਆਪਣੀਆਂ।
ਖਾਣੇ ਦੇਖਦਾ ਵੀ ਉੱਪਰ ਟੀਨਾ ਪਈਆਂ ਵਾ, ਉਹ ਤਾਂ ਬੱਜੇ ਦੀ ਪਤਾ ਲੱਗਦਾ ਵੀ ਵੱਜ ਗਈ ਟੀਨਾ ਸੁੱਟ ਗਈ।
ਹੋਈ। ਹਾਂ, ਬੱਜੇ ਦੇ ਪਤਾ ਲੱਗਦਾ। ਹੁਣ ਕਿਆ ਕਹਿ ਦਈਏ ਕਿਸੇ ਨੂੰ, ਤਾਂ ਕਿਸੇ ਨੂੰ ਕਿਹਾ ਹੀ ਨਹੀਂ ਦੱਸਿਆ।
ਵੀ ਇਹੀ ਉਦੋਂ ਆਪਾਂ ਮੰਡ ਜਿਹੜੀ ਕਾਲੇ ਦਾ ਟਰਾਂਸਫਾਰਮਰ ਖਾਣ ਗਏ ਤੇ ਬਿੰਦਰ ਦੇ ਖੇਤ ਚ ਅੰਬ ਲੱਗਿਆ ਵਾ ਦਾ, ਮੈਂ ਕਹਿੰਦਾ ਦੋ ਬਿਸਵੇ ਧਾਨ ਖਤਮ ਕਰੇ ਵੇ ਤੇ
ਹਾਂ ਹਾਂ, ਖਤਮ ਆ।
ਉਹੀ ਗੱਲ ਆ,
ਕਿਆ ਕਰੇ ਬੰਦਾ ਹੁਣ, ਕਿਹਦੀ ਰਾਖੀ ਰੱਖੀ ਜਾਵੇ ਤੇ ਨਾਲੇ ਹੈ ਬਿੰਦਰ ਦਾ ਨਹੀਂ ਵੀ ਇੱਕਣਾ ਨਾਲੇ ਖੇਤ ਦੇ ਲਓ ਦੋ ਬਿਸਵੇ ਖਤਮ ਹੋਇਆ ਵਾ ਵੀ ਇਹਦਾ ਫਲ ਵਾਲਾ ਬੂਟਾ ਨਾ ਕਿਤੇ ਟਿਕਾਣਾ ਹੀ ਹੋਵੇ।
ਨਾਲੇ ਉਹ ਹੈ ਬਿੰਦਰ ਦਾ ਨਹੀਂ। ਹਾਂ, ਖਤਮ ਆ। ਟਿਕਾਣੇ ਚਾਹੀਦਾ।
ਦੂਰੇ ਰਹਿਣ ਥੋੜਾ ਜਿਹਾ, ਮੋਟਰ ਥੱਲੇ ਨਹੀਂ ਚਾਹੀਦੀ।
ਹਾਂ ਵੀ ਆ ਫਿਰ ਜੇ ਹੈਗਾ ਖੇਤ ਦੇ ਕੋਲ ਫਿਰ ਉੱਥੇ ਵੱਟ ਲਾ ਦੋ, ਉਨੀ ਜਗ੍ਹਾ ਲਾਓ ਹੀ ਨਾ।
ਹੂੰ। ਲਾਓ ਹੀ ਨਾ।
ਜਿਹੜੀ ਚੀਜ਼ ਇੱਕਣਾ ਹੁਣ ਅੰਬ ਗਿਰਨਾ ਹੈ ਕਿਸੇ ਦੇ ਮੂੰਹ ਹੋਵੇ ਬਾਬੇ ਵੀ ਚੰਗੀ ਤਰ੍ਹਾਂ
ਹੂੰ, ਹੁਣ ਜਿਹੜਾ ਧਾਨਾਂ 'ਚ ਕਰ ਗਿਆ, ਇੱਕ ਦਿਨ ਨਹੀਂ ਕੱਢਿਆ ਕਿਸੇ ਨੇ, ਦੂਏ ਦਿਨ ਖਤਮ ਉਹ।
ਤਾਂ ਖਰਾਬ ਹੈ।
ਧੁੱਪਾਂ ਪੈ ਗਈ ਸ਼ਾਮ ਤੱਕ ਖਰਾਬ ਹੋ ਜਾਣਾ।
ਧੁੱਪਾਂ ਪੈ ਗਈ। ਹਾਂ।
ਇਹ ਅੰਬ ਇਹ ਅਮਰੂਦ ਸਵਾਦ ਹੈ।
ਅਮਰੂਦ ਤਾਂ ਮਿੱਠਾ ਬਹੁਤ ਆ।
ਹੁਣ ਅਸੀਂ ਕਿੱਧਰੋਂ ਚੜ੍ਹ ਕੇ ਤੋੜੀਏ,
ਅਮਰੂਦ
ਕਹਿੰਦਾ ਥਾਵਲਾ ਕਰ ਲਿਓ ਚੜ੍ਹ ਜੀਏ ਇਹਦੇ ਪਰ।
ਉਹ ਇਹਦਾ ਵਾ ਫਿਰ ਕਿਆ ਚੱਕਰ ਆ ਇਹ, ਇਹਦਾ ਨਾ ਇਹਨੂੰ ਇਹ ਕੀੜਾ ਪੈ ਜਾਂਦਾ ਹੁੰਦਾ ਇਹਨੂੰ।
ਹਾਂ ਅੱਛਾ
ਜਿੱਦਣ ਮੈਂ ਕਰੀ ਉਦੋਂ ਗਾਹਾਂ ਸਪਰੇਅ ਕਰਨ ਗਿਆ ਚਰੀ ਪਸੁੰਡੀ ਵਾਲੀ, ਮੈਂ ਚੱਲ ਕਿਸੇ ਦੇ ਮੂੰਹ ਪੈ ਜਾਊਗਾ, ਮੈਂ ਇਹਦੇ ਵੀ ਮਾਰਤੀ ਕੋਠੇ 'ਤੇ ਚੜ੍ਹ ਕੇ, ਤਾਂ ਸੁੰਡੀ ਵੀ ਨਹੀਂ ਪਈ ਹੈਗੀ ਐਤਕੀ।
ਹੂੰ ਹਾਂ ਠੀਕ ਹੈ। ਨਹੀਂ ਦੇਖਦਾ ਉਹ ਪਰਾਂ ਲੱਗਿਆ ਹੋਇਆ ਗੋਲ ਪਿਆ ਅਮਰੂਦ ਸਾਫ ਐਨ ਵਧੀਆ।
ਉਹ ਆ ਇੱਕਣਾ ਆਹ ਇਹਨਾਂ ਲੱਗਦੇ ਆ, ਸੁੰਡੀ ਜਮਾਂ ਨਹੀਂ ਹੈਗੀ, ਨਹੀਂ ਪਹਿਲਾਂ ਸੁੰਡੀ ਬਹੁਤ ਸੀ।
ਵੀਹ ਇੱਕੀ ਹਜ਼ਾਰ ਚ ਪੈ ਗਿਆ ਫਿਰ।
ਬਈ ਤੇਰਾ ਵੀਹ ਇੱਕੀ ਹਜ਼ਾਰ ਤੇ ਯਾਰ ਖਰਚਾ ਹੀ ਸਿਰਿਆ ਇਹ ਸਮਝ।
ਖਰਚਾ ਹੀ ਛੱਡ ਗਿਆ ਹੋਰ। ਹੂੰ।
ਆਹ ਆਹ ਜਿਹੜੀ ਫਸਲ ਹੈ ਤੇ ਨੁਕਸਾਨ ਹੋਇਆ।
ਇਹ ਵੀ ਧਾਨ ਗਏ
ਇਹ ਤਾਂ ਜਮੇ ਸੁੱਕ ਗਏ ਜ਼ਿਆਦਾ।
ਹਾਂ ਮੈਂ ਦੇਖਾ ਉਹ ਤੇਰਾ ਤੇਰਾ ਜਿਵੇਂ ਮੈਂ ਪਈਆਂ ਦੇਖਿਆ ਉਧਰ ਆਇਆ ਮੈਂ ਜੱਗੇ ਕੋਲ, ਇੱਥੇ ਮੈਂ ਮੋਟਰ ਕੋਲ ਨਹੀਂ ਤਾਂ ਪਹੁੰਚਿਆ।
ਹਾਂ। ਹੂੰ।
ਵੀ ਠੀਕ ਹੈ, ਇਹਦਾ ਕਿਆ ਵਿਗੜ ਗਿਆ ਹੁਣ, ਸਾਫ ਹੈ ਇਹ।
ਹਾਂ, ਇਹਦਾ ਸਾਫ ਆ।
ਸਾਫ ਆ।
ਹੂੰ
ਸਾਡੇ ਅੱਧੇ ਚਿੱਟੇ ਵਿੱਚ ਤੇ ਨਿਕਲਦੇ, ਅੱਧੇ ਗੁਲਾਬੀ ਨਿਕਲਦੇ।
ਅੱਛਾ
ਇਹ ਵੀ ਸੀਨ ਆ ਇੱਕ ਟਾਣਾ ਨਾਲੇ।
ਹਾਂ ਅੱਛਾ ਇੱਕ ਹੋਰ ਹੈ,
ਨਹੀਂ ਦੋ
ਹਾਂ
ਮਰੂਦਾਂ ਦਾ ਸਾਈਜ਼ ਚ ਆਹੀ ਹੈ ਇੱਕ
ਸਾਈਜ਼ ਨਹੀਂ ਬੜਾ ਹੈਗਾ।
ਹਾਂ,
ਜਿਹੜਾ ਆਪਾਂ ਨੇ ਨਰਸਰੀ ਦੇਖਿਆ ਤੇ ਉਹਦਾ ਸਾਈਜ਼ ਦੇਖਦਾ ਇਹਦੇ ਮੈਂ ਕਹਿੰਦਾ ਦਸ ਅਮਰੂਦ ਇਕੱਠੇ ਕਰ ਐਡਾ ਅਮਰੂਦ ਬਣ ਜਾਂਦਾ ਉਹ।
ਉਹਦਾ ਬੜਾ ਤਾ ਉਹ ਇੱਕ ਖਾ ਕੇ ਦੂਏ ਮੂੰਹ ਤੇ ਕਰਨ ਜੀ ਕਰਦਾ।
ਆਰ ਗੁੜ ਵਰਗਾ ਮਿੱਠਾ ਅਮਰੂਦ ਉਹ ਨਰਸਰੀ ਵਾਲਿਆਂ ਦਾ।
ਇੱਕ ਹੋਰ ਦੇਖਿਆ ਮੈਂ ਬੂਟਾ ਉਹਨਾਂ ਦੇ ਲੱਗਿਆ ਪਿਆ ਸੋਨੀ ਇਹਨਾਂ ਦੇ, ਐਡਾ ਅਮਰੂਦ ਐਡਾ ਦਾ ਮੇਰੇ ਸਾਹ ਉਹਨੇ ਚੱਕੀ ਫੜਦਾ, ਵਿੱਚ ਬੀਜ ਐ ਬਸ।
ਕਿਹੜੇ ਸੋਨੇ ਦੇ?
ਆਹ ਜਰਨੈਲ ਨਹੀਂ ਹੈਗਾ ਆਪਣਾ, ਆਹ
ਹੂੰ
ਅੱਛਾ,
ਇਹਨਾਂ ਦੇ ਖੜਾ ਪੰਮਾ ਲੈ ਕੇ ਆਇਆ ਹੋਣਾ, ਉਹਨੇ ਲਾਇਆ ਪਿਆ ਉਹ ਕੰਮ ਦਾ।
ਆ ਦੇਖ ਭਾਈ, ਪਹਿਲਾ ਗੁਲਾਬੀ ਅਮਰੂਦ ਮਿਲਿਆ।
ਭਾਈ ਕਿਆ ਨਰਸਰੀ ਵਾਲੇ ਨੇ ਕਰਨਾ, ਕਿਆ ਖਾਧਾ ਦੀ ਪਤਾ ਲੱਗਦਾ ਇਹ ਟੁੱਟਣੀ ਉਹਦੀ।
ਹਾਂ ਹਾਂ
ਹੂੰ ਇੱਥੇ ਮੂੰਹ ਲੱਗੇ ਵੇ ਅਗਲੇ ਦੇ।
ਦੇਖ ਤਾਂ ਸਹੀ ਹੈ, ਖਾ ਕੇ ਦੰਦੀ ਵੱਢ ਕੇ ਦੇਖ, ਕੱਚਾ ਦੇਖ ਲੈ,
ਹਾਂ
ਅਸੀਂ ਲੇਟ ਆਏ ਆ ਉਰੇ,
ਇਹ ਕੱਚਾ ਇਹ ਗੱਲ, ਕੱਚਾ ਦੇਖ ਲੈ।
ਹਾਂ,
ਅਸੀਂ ਲੇਟ ਆਏ ਆ, ਇਹਦਾ ਗੁੜ ਤਾਂ ਹੀ ਮਿੱਠਾ।
ਆ ਚਿੱਟਾ ਮਾ ਛੜਾ, ਆ ਚਿੱਟਾ।
ਹੂੰ ਆ ਜੱਟਾ ਆ ਗੁਲਾਬੀ,
ਹੂੰ, ਮੈਂ ਕਹਿੰਦਾ ਜੂ ਸਾਈਜ਼ ਬੜਾ ਹੁੰਦਾ ਫੇਰ ਗੁਲਾਬੀ ਹੁੰਦਾ ਹੋਣਾ।
ਹਾਂ ਫਰਕ ਪੈਂਦਾ।
ਹੂੰ
ਹਾਂ ਪੈਂਦਾ ਫਰਕ
ਮੇਰੇ ਵੀ ਬਾੜੇ ਚ ਇਹੀ ਲੱਗਿਆ ਹੋਇਆ, ਲੱਗੇ ਛੇ ਸੱਤ ਦੇ, ਮੈਂ ਛੋਟੇ ਛੋਟੇ ਹੀ ਖਾ ਲਏ, ਛੋਟੇ ਮਿੱਠੇ ਦੇ ਉਹ।
ਹਾਂ, ਅੱਛਾ,
ਹਾਂ ਬੂਟਾ ਦਾ ਨਸਲ ਦਾ ਯਾਰ, ਜਿਹਦਾ ਊਂ ਬੀਜ ਤਿਆਰ ਰੱਖਣਾ ਕਰਨਾ ਪਵੇ
ਬੂਟਾ ਹਾਂ ਨਸਲ ਦਾ ਊਂ। ਬੀਜ ਤਾਂ ਯਾਰ ਹੋਣਾ ਬਥੇਰੇ ਜੰਮੇ ਤੇ ਪਹਿਲੇ ਸਾਲ ਅਸੀਂ ਪੱਟੇ ਨਹੀਂ ਆ। ਜਿਹੜਾ ਗਲੇ ਹੋਏ ਅਮਰੂਦ ਆ ਇਹ ਆ ਗਲੇ ਹੋਏ ਲੱਗ
ਬਾ ਫੇਰ ਨਾ ਆਈ ਤੇ ਪੱਟੀ। ਬਾਕੀ ਬਾਈ ਕਮੈਂਟਾਂ ਵਿੱਚ ਵੀ ਦੱਸ ਦਿਓ ਵੀ ਬੀਜ ਜਿਹੜਾ ਅਮਰੂਦ ਦਾ ਤਿਆਰ ਹੈ ਇਹ ਆਪਣੇ ਆਪ ਜਿਹੜਾ ਜੰਮਦਾ ਇਹ ਲੱਗ ਜੂਗਾ ਕਿ ਤਿਆਰ ਕਰਨਾ ਪਊਗਾ ਕਿਸੇ ਢੰਗ ਨਾਲ।
ਉਹਨੂੰ ਬਾਈ ਪੱਟ ਕੇ ਨਾ ਹੋਰ ਪਾਸੇ ਲਾ ਦੇ ਅੰਬ ਨੂੰ।
ਨਾ ਪੱਟ ਦੇਣਾ ਉਹ ਵੀ ਇੱਥੇ ਦਾ ਘੱਟ
ਹਾਂ, ਹੈਲਪ ਲਾ ਦੇ।
ਇੱਥੇ ਦੂਏ ਲਾਏ ਤਾਂ ਇੱਥੇ ਤੇ ਦੋ ਤਿੰਨ ਦਰਖਤ ਜਦ ਉਹ ਤਾਂ ਉਹ ਸਾਲੇ ਜੰਮੇ ਨਹੀਂ ਹੈਗੇ, ਹੋਏ ਨਹੀਂ ਹੈਗੇ, ਇਹ ਆਪਣੇ ਆਪੇ ਹੋਇਆ ਉਹ।
ਹੂੰ
ਦੇਖ ਜੀ ਕੀ ਫਰਕ ਹੈ, ਇਹਨੂੰ ਪਾਣੀ ਲੱਗਦਾ ਰਿਹਾ, ਇਹਨੇ ਹਫਤਾ ਝਾਲ ਹੋ ਕਰ ਲਈ।
ਹੈਂ ਹਾਂ, ਐ ਸਿੱਕਾ ਝੱਲ ਲਿਆ।
ਹਾਂ, ਹਫਤੇ
ਹਫ਼ਤਾ ਨਹੀਂ, ਦੋ ਦੋ ਹਫ਼ਤੇ ਲੰਘ ਗਏ ਮਾਸੜਾ,
ਨਾ
ਦੋ ਹਫਤੇ ਲੰਘ ਗਏ ਤੇਰੇ ਵਿੱਚੇ ਕੱਖ ਨਾ, ਫਿਰ ਬੰਦਾ ਉਧਰ ਉਲਝ ਗਿਆ
ਹੂੰ ਹੂੰ
ਦੋ ਹਫ਼ਤੇ ਤਾਂ ਆਏ ਹੋ ਗਏ।
ਮੋਟਰ ਕਿੰਨੀ ਜੇ ਕੱਖ ਨੇ ਵੀ ਨਾਸ ਮਾਰਤਾ ਸਾਰਾ ਕੁਝ ਦੇ।
ਹਾਂ,
ਕੱਖ ਦੀ ਸਪਰੇਅ ਕਰੀ ਵੀ ਤੇ ਔੜ ਲਵਾਈ ਵੀ ਖੇਤ ਨੂੰ ਤਾਂ ਮੈਂ ਮੈਂ ਤਾਂ ਪੰਜ ਦਿਨ ਪਹਿਲਾਂ ਨਹੀਂ ਪਾਣੀ ਲਾਇਆ ਤੇ ਗਰਨ ਤੇ ਪਹਿਲਾਂ ਔੜ ਲੱਗੀ ਵੀ ਖੇਤ, ਸਪਰੇਅ ਕਰੀ ਸੀ ਕੱਖ ਦੀ।
ਬੱਲੇ ਬੱਲੇ ਬੱਲੇ। ਹੂੰ
ਸਪਰੇਅ ਦੇ ਬਾਅਦ ਮੈਂ ਕਿਹਾ ਤਿੰਨ ਕੁ ਦਿਨ ਲੰਘ ਜਾਂਦੇ, ਤਿੰਨ ਦਿਨ ਲੰਘ, ਚੌਥੇ ਦਿਨ ਮੈਂ ਮੋਟਰ ਚਲਾ ਗਿਆ।
ਉਦਣ ਆਹ ਕੰਮ ਹੋ ਗਿਆ।
ਚੌਥੇ ਦਿਨ ਚਲਾ ਗਿਆ, ਮੈਨੂੰ ਤਾਂ ਪਤਾ ਵੀ ਦੂਏ ਦਿਨ ਵੀ ਲੱਗ, ਤੀਏ ਦਿਨ ਪਤਾ ਲੱਗਿਆ, ਮੈਂ ਹਾਲੀ ਲਾਈਟ ਆਈ ਵੀ ਮੇਰੇ ਖੇਤ ਮੈਂ ਪਾਣੀ ਕਾਹਤੇ ਨਹੀਂ।
ਹੂੰ
ਮੈਂ ਜੱਗੇ ਨੂੰ ਕਿਹਾ, ਮੈਂ ਕਿਹਾ ਜੱਗੇ ਤੈਂ ਨਹੀਂ ਚਲਾਈ? ਕਹਿੰਦਾ ਨਹੀਂ ਯਾਰ, ਮੈਂ ਮੇਰੇ ਖੇਤ ਖਾਲੀ ਪਏ। ਯਾਰ ਮੈਂ ਕਿ ਦੇਖਿਆ ਇੱਥੇ ਯਾਰ, ਮੈਂ ਤਾਂ ਦੋ ਘੰਟੇ ਲਾਈਟ ਆਈ ਤੀ ਉਦਣ, ਇਦਣ ਐਤਵਾਰ ਚਲਾਇਆ।
ਅੱਛਾ, ਦੇ ਦੇਖਿਆ ਹੀ ਨਹੀਂ ਤੈਂ? ਨਹੀਂ ਬਾਈ, ਜਦ ਟੁੱਟ ਗਈ ਦੀ ਉਹ ਸਿੱਧੀ ਖੜੀ ਕਰਕੇ ਉੱਪਰ।
ਹੋਰ ਕਿਆ, ਫੱਟੀ ਇੱਧਰ ਧੱਕਤੀ, ਫੱਟੀ ਮਾੜੀ ਜੀ ਡੇਢੀ ਦੀ, ਇਹ ਨਹੀਂ ਫੱਟੀ ਗੱਡੀ ਵੀ ਦੀ
ਹੱਦ ਹੋ ਗਈ ਯਾਰ।
ਵਾਹ, ਫਿਰ ਤਾਂ ਨਾਲੇ ਰਹਿ ਗਈ ਇੰਨੀ ਕੁ ਰੱਖਣੇ
ਇਹ।
ਹਾਂ, ਆਹ ਟੋਪੀ ਜੀ ਪੈ ਗਈ ਵਿੱਚ।
ਅਗਲੇ ਰੱਖੀ ਮਾੜੀ ਟੱਡੀ ਜੋ ਖੜੀ
ਨਹੀਂ ਦਲਵੀਰ, ਆਹ ਚੀਜ਼ ਨਹੀਂ ਨਿਕਲੀ ਇਹਦੇ ਵਿੱਚ, ਗੈਪ ਆ ਇਹਦੇ ਚ, ਇੱਕ ਨਾ ਇਹ ਹਿੱਲਦਾ ਇਹ ਇਹਨੂੰ ਇਹ ਨਹੀਂ ਹਿੱਲੀ ਚੀਜ਼।
ਹੂੰ ਅੱਛਾ ਅੱਛਾ, ਤਾਂ ਹਿੱਲੀ ਹੋ ਨਹੀਂ,
ਇਹਦਾ ਮੂੰਹ ਘੁੰਮ ਗਿਆ
ਉਹ ਤਾਂ ਮਾਸੜ ਵਿੱਚੇ ਗਿਰ ਗਈ ਫਿਰ ਆਪੇ।
ਅੱਛਾ,
ਨਾ, ਇਹਦਾ ਵਜਨ ਪੈ ਗਿਆ, ਇਹ ਚੀਜ਼ ਦਮ ਲੈਂਦੀ ਆ ਇਹਦੇ ਵਿੱਚ, ਇਹਦੇ ਵਿੱਚ ਇਹ ਬੈਲਟ ਹੋ ਗਈ,
ਹੂੰ
ਹੈਗੀ ਹੈਗੀ ਇਹ
ਹਾਂ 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 ਸਮਝ ਗਿਆ।
ਐਂ ਐਂ ਕਰਦੀ ਆ ਇਹ। ਜਾਂ ਬਾਹਰ ਕੱਢਿਆ ਵਾ ਜ਼ਿਆਦਾ ਦਿਖਦਾ ਰਿਹਾ ਸਿਸਟਮ ਵੀ ਉਹ ਤਾਂ ਹੁਣ ਇਹਨੂੰ ਉੱਪਰ ਨੂੰ ਚੱਕ ਕੇ ਦੇਣਾ, ਪੂਰੀ ਟਾਈਟ ਆ ਇਹ, ਇਹ ਚਾਹੇ ਚਾਰ ਉਂਗਲ ਹੇਠ ਉੱਪਰ ਹੋ ਜਾਂਦੀ ਆ।
ਇਹ ਤਾਂ ਉਹ ਹੈ ਭੌਣੀ ਮੰਗਣ ਬਣਿਆ ਹੋਇਆ ਜਿਹੜਾ ਮੈਂ ਇਹਦੇ ਸੰਗਲ ਦੀ ਹੁੰਦੀ ਨਾ ਥੱਲੇ, ਉਹ ਚੀਜ਼ ਆ, ਜਿਹਦੇ ਮਰਜ਼ੀ ਘੁਮਾ ਲੈ ਇਹਨੂੰ।
ਹੂੰ ਘੁੰਮੀ ਜਾਂਦੀ ਆ। ਹੂੰ
ਠੀਕ ਹੈ।
ਆਹੀ ਚੱਕਰ ਤਾਂ ਨਾ, ਅਸੀਂ ਵੀ ਕਹਿੰਦੇ ਨੌ ਇੰਚੀ ਮਾਲ ਆ ਵੀ ਮੂੰਹ ਘੁਮਾ ਕੇ ਤਾਂ ਮਾਲ ਵੀ ਬੜਾ ਪਵਾਇਆ ਤਾਂ
ਹੂੰ
ਹੂੰ ਹੂੰ
ਸੱਤ ਇੰਚੀ ਮੈਂ ਕਹਿੰਦੇ ਤਾਰ ਵੱਢ ਹੋ ਜਾਂਦੀ ਆ ਸੱਤ ਇੰਚੀ ਚ। ਕੰਮ ਤਾਂ ਸਾਲਾ ਹਾਰ ਹੀ ਪੱਕਾ ਕਰਿਆ ਵਾ ਤਾਂ ਹੁਣ ਜੇ ਧੱਕਾ ਹੀ ਹੋਇਆ।
ਲੋ ਬਾਈ, ਜਿਹੜੇ ਮੋਟਰਾਂ ਪਰ ਡਰਿਬਲੀਆਂ ਪਈਆਂ ਵਾ ਨਾ, ਵੀ ਕੰਮ ਆਪਣਾ ਕਰੋ ਪੱਕਾ। ਜਿੱਕਣ ਆਪਾਂ ਐਂ ਪਾ ਕੇ ਛੱਡ ਦਿੰਦੇ ਆ, ਪਤਾ ਨਹੀਂ ਕੋਈ ਡੰਗਰੇ ਖਹਿ ਜਵੇ ਨਾਲ ਆ ਕੇ।
ਹਾਂ
ਮਾਸੜ ਆ ਤਾਰ ਦਾ ਕੋਈ ਫਰੀਆਂ ਨਾਲ ਦੀ ਆ, ਆ ਪਾਵੇ।
ਹਾਂ, ਆਹ ਤਾਰ ਫਰੀ ਨਾਲ ਦੀ ਆਹ ਤਾਂ ਸਾਰੇ ਨਾਲ ਤੇ ਬੰਦੋਬਸਤ ਹੈ।
ਹਾਂ
ਇਹਦੇ ਥੱਲੇ ਵੀ ਨਾ ਇੱਥੇ ਸਪੋਰਟ ਪੱਕੀ ਰੱਖੋ ਲਾ ਕੇ, ਵੀ ਜਿਹੜੀ ਇਧਰ ਉਧਰ ਨੂੰ ਹਿੱਲੇ ਨਾ।
ਪੱਕੀ। ਹਾਂ ਹਾਂ
ਹੁਣ ਇੱਥੇ ਆਪਾਂ ਚਲੋ ਇਹ ਤਾਂ ਹੁਣ ਪਤਾ ਲੱਗ ਗਿਆ ਵੀ ਨਿਆਣੇ ਆਏ ਕਰਕੇ ਅਸੀਂ ਕੋਈ ਡੰਗਰੇ ਖਹਿ ਜਵੇ, ਪਲਾਸਟਿਕ ਦੇ ਝੋਟੇ ਕੇ ਸੁੱਟ ਜਾਣ, ਗੱਡੇ ਦੇ ਬੂਟੇ
ਮੈਂ
ਹਾਂ
ਤੋੜ ਦਿੰਦਾ ਉਹ।
ਨਾ ਨਾ ਬਾਂਸ ਵੱਢ ਕੇ ਲਿਆ ਕੇ ਨਾ ਉਹਦੇ
ਹੋਰ ਹੋਰ
ਹਾਂ
ਬਾੜ ਜਿਉ ਕਰ ਦੇਣੀ ਇੰਨੀ ਕੁ ਫਿਰ।
ਉਹਦਾ ਨਾਲੇ ਆਰ ਜੀ ਨਾਲ ਖਹਿੰਦਾ ਝੋਟਾ ਤਾਂ।
ਨਾ ਨਾ ਠੀਕ ਹੈ। ਹਾਂ
ਮੈਂ ਦਰਖਤ ਤੇ ਖਾਣ ਦੀ ਆਦਤ ਹੁੰਦੀ ਜੋ
ਹਾਂ, ਆਹ ਤਾਰ ਵਾਲਾ ਮੈਨੂੰ ਬਾਈ ਵਧੀਆ ਲੱਗਿਆ, ਇਹ ਇਹ ਪਾਉਣੀ ਚਾਹੀਦੀ ਜ਼ਰੂਰ।
ਬਸ ਬਸ
ਇਹਨਾਂ ਉੱਥੇ ਦੁਕਾਨ ਵਾਲਿਆਂ ਨੇ ਮੈਨੂੰ ਕਿਹਾ, ਕਹਿੰਦੇ ਬਾਈ ਚੱਲ ਹੁਣ ਤੇਰਾ ਨੁਕਸਾਨ ਹੋ ਗਿਆ ਹੋ ਗਿਆ, ਕਿੱਕਣਾ ਵੀ ਉਹ ਆ ਵੀ ਇਹ ਵਾਧੀ ਬੁੱਧੀ ਨਹੀਂ ਹੈ ਵੀ ਉਹ ਆ ਸਟੀਲ ਆ ਇਹ।
ਹਾਂ
ਮੈਂ ਉਹੀ ਦੇਖਿਆ, ਮੈਨੂੰ ਐਂ ਲੱਗੀ ਜਾਂਦੀ ਵੀ ਕਹਿੰਦਾ ਵੱਧਦੀ ਹੁੰਦੀ ਹੈ,
ਨਹੀਂ ਨਹੀਂ, ਇਹ ਤੈਨੂੰ ਬਾਦੀ ਪਤਾ ਮਾਹੜ ਕਾਹਦੇ ਲਾਦੀ, ਆਲੇ ਦੁਆਲੇ ਪਲਾਸਟਿਕ ਆ
ਨਹੀਂ ਨਹੀਂ ਮਾਤਰਾ ਇਹ ਕਲਾਚ ਵਿੱਚ ਤਾਰ ਵਰਗੀ ਆ,
ਪਲਾਸਟਿਕ ਹੈ।
ਪਲਾਸਟਿਕ ਆ, ਚਿੱਟੇ ਚਿੱਟਾ ਚਮਕਦਾ।
ਹਨਾ।
ਮੈਂ ਵੀ
ਅਸਲੀ ਜਾਨ ਜਿਹੜੀ ਵਿੱਚ ਚਿੱਟੀ ਆ ਉਹਦੀ ਆ।
ਉਹ ਗਰੇ ਵਾਲੀਆਂ ਦੇ ਨੂੰ ਅਸੀਂ ਵੀ ਕਿਹਾ, ਮੈਂ ਵੀ ਕਹਿਣ ਤਾਂ ਮੈਂ ਕਿਹਾ ਤੇਰੀ ਕਿੰਨੀ ਕੁ ਤਾਰ ਆ, ਕਿੰਨੀ ਭਾਰੀ ਮੋਟਰ ਆ?
ਹੂੰ ਹੂੰ
ਹੂੰ
ਕਹਿੰਦਾ ਬਾਰਾਂ ਉਹਦੀ ਪਾਵਰ ਦੀ ਮੋਟਰ ਤੱਕ ਗਾਰੰਟੀ ਹੈ ਇਹਦੀ, ਉਹ ਤੇ ਗਾਹਾਂ ਕਹਿੰਦਾ ਫਿਰ ਮੋਟੀ ਪੈਣੀ ਇਹ ਤੇ। ਮੈਂ ਕਿਹਾ ਸਾਡੇ ਤਾਂ ਮੋਟਰਾਂ ਹੀ ਪੰਜ ਪੰਜ ਦੀਆਂ, ਬਾਰਾਂ ਦਾ ਕਿੱਥੇ ਜਾਊਂਗਾ।
ਊਂ ਵੀ ਮੋਟਰ ਤੇਰੀ ਨਾ ਪਾਣੀ ਚ ਆ, ਜਾਂ ਮਤਲਬ ਉਨੀ ਕੀ ਹੁੰਦੀ ਆ ਤਾਂ ਮਾਸੜ ਉਹਨੂੰ ਕਿਹੜਾ ਐਂ ਗਿਰ ਜਾਣਾ ਜਦ
ਹੂੰ ਪਾਣੀ ਚ
ਹਾਂ ਹਾਂ
ਉਹਨੇ ਸਾਂਭ ਲੈਣਾ ਜਦੇ।
ਜਿਹੜਾ ਨਾ ਰੇਤੇ ਡਰਦੇ ਤੇ ਰੇਤਾ ਦਾ ਮਿਸਤਰੀ ਦੱਸਦੇ ਤੇ ਜਿਹੜਾ ਠੋਸ ਮਾਲ ਆ ਵਿੱਚ, ਉਹਦੇ 'ਚ ਰੇਤਾ ਭਰਿਆ ਹੋਇਆ ਦਸ ਫੁੱਟ ਥੱਲੇ ਪੈਪ, ਦੂਆ ਠੋਸ ਪਾਇਆ ਹੋਇਆ ਫਿਲਟਰ ਹੈ।
ਹੂੰ ਅੱਛਾ, ਵੀ ਜਿਹੜਾ ਉਹ ਮਾੜਾ ਮੋਟਾ ਕਿਤੇ ਆਉਂਦਾ ਥੱਲੇ ਬੈਠੀ ਜਾਂਦਾ, ਫਿਰ ਮੋਟਰ ਨਹੀਂ ਖਿੱਚਦੀ ਹੈਗੀ।
ਹਾਂ ਉਹਦੇ 'ਚ ਬੈਠੀ ਜਾਂਦੇ ਜਿਹੜਾ ਮਾੜਾ। ਨਹੀਂ ਮੋਟਰ ਨਹੀਂ, ਮੋਟਰ ਤਾਂ ਉੱਪਰ ਬਹੁਤ ਆ ਨਾ,
ਨਹੀਂ ਹੈਗੀ ਤੇ ਥੱਲੇ ਮਾਰਦੇ, ਥੱਲੇ ਤੇ ਜੂਸਾ ਹੈ, ਖਿੱਚਦੀ ਪਾਣੀ।
ਫਿਰ ਉਹ ਸਾਈਡਾਂ ਤੇ ਫਿਲਟਰ ਨਾਲ ਹਵਾ ਪੈ ਜਾਂਦੀ ਹੈ, ਫਿਲਟਰ ਨਾਲ ਹਵਾ ਪੈਂਦੀ ਆ, ਪੰਦਰਾਂ ਫੁੱਟ ਫਿਲਟਰ ਆ।
ਫਿਲਟਰ ਹਵਾ ਪਈ ਜਾਂਦੀ ਆ, ਉਹ ਥੱਲੇ ਬੈਠੀ ਜਾਂਦਾ ਉਹ। ਅੱਗੇ ਸਾਨੂੰ ਵੀ ਹੁੰਦਾ ਤਾਂ ਵੀ ਰੇਤਾ ਕਦੇ ਨਹੀਂ ਖਿੱਚਦੀ ਇਹ, ਬਹੁਤ ਸਿਸਟਮ ਹੁੰਦਾ ਥੱਲੇ।
ਹੂੰ ਨਹੀਂ, ਰੇਤਾ ਖਿੱਚਦੀ ਨਹੀਂ ਹੈਗੀ।
ਹੂੰ
ਅਸੀਂ ਤਾਂ ਕਹਿੰਦੇ ਵੀ ਰੇਤਾ ਜਾਂ ਫਿਲਟਰ ਪੈ ਗਈ ਜਾਲੀ ਸਹੀ ਬੰਨ ਹੋਊਗੀ, ਫਿਰ ਤਾਂ ਰੇਤਾ ਆਉਣਾ ਨਹੀਂ ਚਾਹੀਦਾ।
ਹਾਂ ਹਾਂ
ਪਰ ਜਿਹੜਾ ਹੁਣ ਮੋਟਰ ਦੇ ਪੰਪ 'ਚ ਫਸ ਕੇ ਆਇਆ ਰੇਤਾ ਫੁੱਲ ਭਰੀ ਵੀ ਤੀ, ਸਾਨੂੰ ਐਂ ਤਾਂ ਵੀ ਕਿਤੇ ਫਿਲਟਰ ਫੁਲਟਰ ਪਾਟ ਗਿਆ ਵੀ ਉਹਦੇ ਕਰਕੇ ਰੇਤਾ ਨਾ ਖਿੱਚੇ।
ਹੂੰ ਹੂੰ ਹੂੰ
ਹੁਣ ਇਹਦਾ ਮਤਲਬ ਪਹਿਲਾਂ ਪਿਆ ਤਾਂ ਥੱਲੇ ਇਕੱਠਾ ਹੋਵੇ, ਜਿਹੜੀ ਠੋਸ ਮਾਲ ਤਾਂ ਉਹਦੇ ਵਿੱਚ
ਹੂੰ ਠੋਸ ਮਾਲ ਤਾਂ।
ਉਹਦੇ 'ਚ ਪਿਆ ਤਾ ਸਾਰਾ ਗਾਹ ਉਹਦੇ 'ਚ।
ਜਿਹੜਾ ਮਾੜਾ ਮੋਟਾ ਕਿਤੇ ਆਉਂਦਾ ਤਾਂ ਹੁਣ ਸਾਡੇ ਮੋਟਰ ਉੱਥੇ ਜਾਂ ਕਿਤੇ ਵੀ ਚੱਲਦੀ ਆ ਨਾ, ਪਹਿਲਾਂ ਉਹਨਾਂ ਪਹਿਲਾਂ ਗੰਦਾ ਜਿਹਾ ਪਾਣੀ ਕੱਢਣਾ, ਦੋ ਤਿੰਨ ਮਿੰਟ ਗੰਦਾ ਜਿਹਾ ਪਾਣੀ ਆਉਂਦਾ।
ਹੂੰ ਹੂੰ
ਇਹਦਾ ਮਤਲਬ ਚੱਕ ਦੀ ਗਾਜ ਇੱਕ ਵਾਰ ਥੱਲੇ ਆਉਂਦਾ ਹੀ ਹੋਣਾ ਮਾੜੀ ਮੋਟੀ ਰੇਤੇ।
ਹੂੰ ਇੱਕ ਮੈਨੂੰ ਹੋਰ ਦੱਸ ਮਾਸੜ, ਕੱਲ ਮੇਰੇ ਨਾਲ ਕਿਆ ਹੋਇਆ, ਮੈਂ ਮੋਟਰ ਚਲਾਈ ਆ ਪੰਜ ਚਾਰ ਦਿਨ ਬਾਅਦ ਬਾਈ ਇੱਧਰ ਨੂੰ, ਉੱਥੇ ਖੜਨਾ ਹੋਵੇ ਜਿਵੇਂ ਟੋਬੇ ਦਾ ਪਾਣੀ ਹੁੰਦਾ।
ਅੱਛਾ,
ਉਹ ਸਾਡੇ ਚਵੱਚੇ ਜਾ ਕੇ ਦੇਖੀ ਮੋਟਰ ਪਰ ਹੁਣ
ਉਹ ਪਤਾ ਉਹ
ਹਾਂ
ਚਲਾਈ ਉਹਨੇ ਸੀ।
ਉਰੇ ਵੀ ਦੇਖ ਲਈ ਦ- ਦਲਵੀਰ, ਉਰੇ ਵੀ ਦੇਖ ਲਈ।
ਹਾਂ
ਆਹ ਜਾਂ ਪਾਣੀ ਹੁਣ ਕਈ ਦਿਨ ਹੈ ਨੀ ਤਾਂ ਉਰੇ ਸੁੱਕ ਗਿਆ।
ਹਾਂ
ਇੱਥੇ ਦੀ ਪਾਣੀ ਭਰਨ ਲੱਗ ਗਏ, ਮੋਟਰ ਪਾਉਣ ਲੱਗੇ ਥੱਲੇ ਟੋਏ 'ਚ।
ਹਾਂ।
ਇੰਨਾ ਮੁਸਕ ਗੰਦਾ ਆਉਂਦਾ ਤਾ ਪਾਣੀ, ਪਾਣੀ ਖਰਾਬ ਹੋ ਜਾਂਦਾ, ਖੜਾ ਪਾਣੀ
ਪਾਣੀ ਬਰਸਾਤ ਵਿੱਚ ਤਾਂ ਖੜਾ ਪਾਣੀ ਦਾ ਇੱਦਾਂ ਖਰਾਬ ਹੋ ਜਾਂਦਾ, ਇਹਦਾ ਪਾਈਪਾਂ 'ਚ ਵੀ ਖੜਾ ਖਰਾਬ ਹੋ ਜਾਂਦਾ, ਚਵੱਚੇ 'ਚ ਖੜਾ ਖਰਾਬ ਹੋ ਗਿਆ, ਕਾਲਾ
ਖਰਾਬ ਹੋ ਜਾਂਦਾ,
ਮੈਂ ਤਾਂ ਐਂ- ਮੈਂ ਕਹੀ ਹਾਂ, ਮੈਂ ਸਾਲੀ ਟੋਬੇ ਚਲਾਈ ਕਿ ਮੈਂ ਮੋਟਰ ਚਲਾਈ ਆ, ਇਹੋ ਜਿਹਾ ਮੁਸਕ ਬਾਈ।
ਹੋਇਆ ਵਾ ਪਾਣੀ। ਹਾਂ, ਟੋਬੇ ਵਾਲੇ ਪਾਣੀ, ਟੋਬੇ ਦਾ ਪਾਣੀ ਥੱਲੇ ਫੇਰ ਸਾਫ਼ ਰਹਿ ਜਾਂਦਾ, ਇਹ ਤਾਂ ਜਮਾ ਹੀ ਕਾਲਾ ਹੋਇਆ ਵਾ।
ਹਾਂ, ਖਾਲ ਬਾਈ ਜਮਾਂ ਹੀ ਕਾਲੀ, ਜੂੰ ਜੂੰ ਫਿਰ ਚੱਲੀ ਗਈ, ਮੁਸਕ ਵੀ ਥੋੜਾ ਘਟੀ ਗਿਆ, ਪਾਣੀ ਵੀ ਚਿੱਟਾ ਹੋਈ
ਮੁਸਕ ਬਹੁਤ ਗੰਦਾ ਆਉਂਦਾ।
ਤਾਂ ਪਾਣੀ ਪਿੱਛੇ ਤੇ ਆਉਣ ਲੱਗ ਗਿਆ ਨਾ ਸਾਫ਼।
ਗਿਆ। ਹਾਂ, ਫਿਰ ਮੈਨੂੰ ਸਵੇਰੇ ਉਹ ਕੱਲ ਬਿੰਦਰ ਨੇ ਵੀ ਦੱਸਿਆ, ਕਹਿੰਦਾ ਕਰਮਜੀਤ ਦੇ ਵੀ ਆਏ ਹੋਏ ਤਾਂ ਉਰੇ।
ਹੂੰ ਕਰਮ ਜੀ ਨੇ ਚਬੱਚੇ 'ਚ ਪਾ ਲਿਆ ਦਾ। ਉਹ ਕਹੀ ਕਿ ਮਿਸਤਰੀ ਗਈ, ਹੁਣ ਅਸੀਂ ਤਾਂ ਖੜੇ ਦੋ ਕੁ ਮਿੰਟ ਉੱਥੇ ਜਦ ਕੇ ਆਉਣਾ ਦਾ, ਮਿਸਤਰੀ ਨੇ ਸਾਰੀ ਦਿਹਾੜੀ ਕੱਢਣੀ ਹੁੰਦੀ ਸੀ।
ਹਾਂ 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 ਹਾਂ
ਉਹ ਕਹਿੰਦੇ ਯਾਰ ਪਾਣੀ ਤੇ ਬਹੁਤ ਮੁਸਕ ਮਾਰਦਾ ਪਾਣੀ। ਅਸੀਂ ਕਿਹਾ ਸਾਫ਼ ਦਾ ਪਾਣੀ ਪਾ ਸਾਡੇ ਸਾਫ਼ ਦਾ ਉਹ, ਜੇ ਕਿਤੇ ਕਾਲਾ ਭਰਿਆ ਹੁੰਦਾ ਫੇਰ ਤਾਂ ਉਹ ਖੜਨਾ ਹੀ ਔਖਾ ਹੋ ਜਾਂਦਾ।
ਹਾਂ। ਹੋਰ ਹੋਰ ਇਹ ਤਾਂ ਹੈ।
ਆ ਤਰਪਾਈ ਚੀਕਾਂ ਮਾਰ ਦਿੱਤੀ ਜਦ ਉਹ ਖਿੱਚਦੇ ਤੇ ਮੋਟਰ ਨੂੰ।
ਅੱਛਾ, ਫਸੀ ਹੋਈ ਤੀ ਨਾ ਥੱਲੇ।
ਉਹਨਾਂ ਦੋ ਦੋ ਉਂਗਲਾਂ ਹਿਲਾ ਹਿਲਾ ਕੇ ਮਾਥੜ ਐ ਮਾੜਾ ਜਿਹਾ ਚੱਕ ਕੇ ਇੱਕੋ ਲੱਖ ਤੇ ਛੱਡ ਦਿੰਦੇ ਤੇ ਮਾੜਾ ਜਿਹਾ ਚੱਕ ਕੇ ਛੱਡ ਦਿੰਦੇ ਤਾਂ ਕਾਰੀਗਰ ਦਾ ਬੰਦਾ
ਚਲ ਮਿਸਤਰੀ ਕਾਰੀਗਰ ਹੁੰਦੇ, ਫਿਰ ਉਹਨਾਂ ਨੂੰ ਪਤਾ,
ਹੂੰ,
ਉਹ।
ਉਹਨਾਂ ਦਾ ਕੰਮ ਹਰ ਰੋਜ਼ ਦਾ ਕੋਈ ਨਾ ਕੋਈ ਕੰਮ ਕਰਨਾ ਹੀ ਉਹਨਾਂ ਨੇ।
ਰੋਜ਼ ਦਾ ਹੀ ਕੰਮ ਆ ਇਹ, ਪਤਾ ਨਹੀਂ ਕਿੰਨੇ ਕਿਲੋਮੀਟਰ ਦੂਰ ਗਿਆ ਹੋਇਆ ਬੰਦਾ, ਤਾਂ ਹੀ ਇੰਨਾ ਟਾਈਮ ਲੱਗ ਗਿਆ।
ਉਹਨਾਂ ਨੂੰ ਪਤਾ ਚੀਜ਼ ਵੱਧਦੀ ਜਦ ਹੌਲੀ ਹੌਲੀ ਦਮ ਦੇ ਦੇ ਕੇ ਰੇਤੇ ਵਿੱਚ ਪੱਟ ਹੋਈ ਫਿਰ।
ਤੀਹ ਛੱਬੀ ਸੌ ਕਿਲੋਮੀਟਰ ਤਾਂ
ਹਾਂ,
ਹੁਣ ਜੇ ਸਾਡੇ ਵਰਗੇ ਹੁੰਦੇ ਝੂਟਾ ਮਾਰ ਲਿਆ, ਕੋਈ ਨਾ ਕੋਈ ਤੋੜਦਾ, ਤਰਪਾਈ ਟੁੱਟੂਗੀ।
ਅਸੀਂ ਉਹ ਮਾਰਦੇ ਤੇ ਝੂਟੇ ਪਹਿਲਾਂ ਬੱਲੂ ਵਾਲੀ ਉਹ ਲਾਈ ਵੀ ਤੇ ਅਸੀਂ ਅਸੀਂ ਲੈਣ
ਹਾਂ ਹਾਂ
ਇਹਨਾਂ ਨੇ ਪਹਿਲਾਂ ਮਾਰ ਲਿਆ ਜ਼ੋਰ ਇੱਕ ਦਿਨ।
ਅੱਛਾ
ਜਿਹੜਾ ਉਹ ਸਿਸਟਮ ਉਹਨੇ ਲਾਇਆ ਤਾਂ ਉਹਨੇ ਜਾਣੀ ਕਿ ਡੂੰਘਾ ਲਾ ਲਿਆ।
ਹੂੰ
ਉਹ ਅਸੀਂ ਪੈਪ ਨੂੰ ਲਾਉਂਦੇ ਤੇ ਆਹ ਦੇਖ ਮੱਥੜ ਅੰਦਰ ਦੇਖ ਪਿਆ ਪੈਪ ਦਾ ਕਿਆ ਬਣਾਤਾ ਹੋਇਆ।
ਆਹ ਮੋਟਰ ਆ ਬਾਈ, ਮੱਕੀ ਨੂੰ ਤੋਤੇ ਬਹੁਤ ਤੰਗ ਕਰਦੇ ਆ।
ਇਹਦੇ ਵਿੱਚ ਫਸਾਉਂਦੇ ਤੇ ਸਿਸਟਮ ਉਹ
ਅੱਛਾ, ਇਹਦੇ ਬਾਹਰ ਫਸਦਾ ਤਾਂ ਉਹ।
ਐਂ ਚ ਫਸ ਜਾਂਦਾ ਤਾਂ ਉਹਨੂੰ ਪੱਤੀਆਂ ਲੱਗੀਆਂ ਹੁੰਦੀਆਂ ਐ ਛੇ ਇੰਚੀ ਪੈਪ ਤਾਂ, ਛੇ ਇੰਚੀ ਪੈਪ ਲੋਹੇ ਦਾ, ਉਹਨੂੰ ਕੱਟ ਮਰਾ ਕੇ ਪੱਤੀਆਂ ਮਾਰੀਆਂ ਮੈਂ ਉਹਦੇ ਵਿੱਚ।
ਹੂੰ ਹੂੰ ਮੈਂ ਆਏ ਸਮਝਦਾ ਤਾਂ ਮੈਂ ਕਿਤੇ ਤੁੱਕਾ ਜਿਹਾ ਇਹਦੇ ਵਿੱਚ ਐਂ ਇਕੱਠੇ ਹੋ ਕੇ ਵੜ ਜਾਣੇ ਉਹ ਫਿਰ।
ਉਹ ਉਹ- ਉਹ ਵੀ ਵਾੜਿਆ ਤਾਂ ਉਹ ਵੀ ਦੇਖ
ਅੱਛਾ।
ਆ ਬਾਈ ਕੋਸ਼ਿਸ਼ ਤਾਂ ਪੂਰੀ ਹੋਈ ਹੋਈ ਆ,
ਬੜਿਆ ਹੋਇਆ, ਉਹ ਵੀ ਦੇਖ ਵਿੱਚ ਬੜਿਆ ਹੋਇਆ
ਹੂੰ ਆ ਦੇਖ ਤਾਂ ਕਿੱਥੇ ਤੱਕ ਛਿੱਲੀ ਵੀ, ਉਰੇ ਤੱਕ ਵੀ ਛਿੱਲਿਆ ਵਾ।
ਨਾਲ ਤਾਂ ਸਾਰੀ ਛਿੱਲੀ ਪਈ ਆ।
ਉਰੇ ਤੱਕ। ਐਡਾ ਹੀ ਪੈਪ ਤਾਂ ਉਹ, ਅਸੀਂ ਉੱਪਰ ਤੇ ਲਾਈਨ ਦੇਖ ਲੈ ਇੰਨੀ ਮੋਟ ਐਡੀ ਬੜੀ ਲਾਈਨ ਆ ਉਹ,
ਹੂੰ
ਹੂੰ
ਉੱਪਰ ਪਾ ਕੇ ਨਟ ਪਾ ਕੇ ਉਹਦੇ ਕੇ ਸੱਟ ਮਾਰ ਕੇ ਠੋਕ ਦਿੰਦੇ ਤੇ ਪੈਪ।
ਹੂੰ ਅੱਛਾ,
ਤੇ ਫਿਰ ਮਾੜਾ ਨਹੀਂ ਹੈਗਾ, ਦੇਖ ਲੈ ਕਿਹੜੇ ਸਭ ਟੁੱਟ ਗਿਆ ਪਿਆ।
ਆਹ ਟੁੱਟਿਆ ਨਾ।
ਝੂਟਾ ਵੱਜ ਗਿਆ ਆਹ ਤਾਂ ਉੱਪਰ ਦੇਖ ਲਓ, ਸੱਟਾਂ ਵੱਜ ਗਈਆਂ ਨੇ ਉਹਦੀਆਂ ਪੈਪ ਦੀਆਂ,
ਹੂੰ
ਹੂੰ
ਟੁੱਟਿਆ ਹੋਇਆ ਸਿੱਧਾ ਇਹ। ਐ ਤਾਂ ਵਿਚਲਾ ਜਗਾੜ ਵੀ ਪਾਤਾ ਤਾ ਉਹਨੇ,
ਆ ਦੇਖ ਤਾਂ ਕਿੱਥੇ ਕਿੱਥੇ ਤੱਕ ਤੁੱਕਾ ਦੇਖ ਲੈ, ਵਿੱਚ ਪੂਰਾ ਹੀ ਪੈ ਵੱਢਣ ਵਾਲਾ ਕਰਿਆ ਪਿਆ।
ਹੂੰ
ਕਸੂਤੀ ਫਸੀ ਵੀ ਜ਼ਿਆਦਾ।
ਹਾਂ,
ਜਿਹੜਾ ਵਿੱਚ ਵਾਲਾ ਸਿਸਟਮ ਪਾਇਆ ਤਾਂ ਉਹਨੇ
ਆ ਵਿੱਚ ਵੀ ਪਾਇਆ ਹੋਇਆ ਨਾ, ਵਿੱਚ ਵੀ ਪਾ ਕੇ ਦੇਖ ਲਿਆ ਉਹਨੇ।
ਵਿੱਚ ਹੀ ਪਾ ਕੇ ਦੇਖ ਲਿਆ ਇਹਨਾਂ ਨੇ।
ਵਿੱਚ ਵਾਲਾ ਵੀ ਬਣਾ ਲਿਆ ਤਾਂ ਉਹੀ ਲਿਆਂਦੀ ਦੀ ਦੂਈਆਂ ਪਾਈਪਾਂ ਹੀ ਲਿਆਇਆ ਤਾਂ ਸੱਠ ਫੁੱਟ ਇੱਕ ਇੰਚੀ ਪਾਈਪ ਨਹੀਂ ਹੁੰਦੀ ਜਿਹੜੀ ਰੂਟੀਆਂ
ਅੱਛਾ।
ਹਾਂ ਹਾਂ ਹਾਂ।
ਵਾਲੀ, ਉਹਦਾ ਧੀਰੇ ਨੇ ਬਣਾਇਆ ਤਾਂ ਜਗਾੜ।
ਹੂੰ ਹੂੰ
ਉਹਨੂੰ ਐ ਪੱਤੀਆਂ ਲਵਾ ਲਈਆਂ ਥੱਲੇ ਤੋਂ, ਉਹ ਵਿੱਚ ਸਾਲਾ ਇੱਥੇ ਤਾਂ ਬੜੇ ਹੀ ਬੜਿਆ, ਦੂਏ ਪਾਈਪ ਤੱਕ ਵੀ ਗਿਆ ਉਹ।
ਹੂੰ ਹੂੰ।
ਅੱਛਾ,
ਪੱਤੀਆਂ ਮਾੜੀਆਂ ਦੀਆਂ ਇਹਨੇ ਬਣਵਾਈਆਂ ਜਿਹੜੀਆਂ, ਝਰੀਟਾ ਜਿਹੜਾ ਵਿੱਚ ਪਾਈਪ ਇੱਥੇ ਦਾ ਉਹਨੂੰ ਵੀ ਝਰੀਟਾਂ ਪਈਆਂ ਹੋਈਆਂ ਦੇ ਵਿੱਚ ਦੀ।
ਅੱਛਾ।
ਉਹ ਉਹਦੀ ਗੱਲ ਵੀ ਸਹੀ ਕੀਤੀ, ਉਹਨੂੰ ਐਂ ਤਾਂ ਵੀ ਸਾਗੜ 'ਚ ਫਸ ਜੂਗਾ।
ਹਾਂ,
ਹਾਂ, ਥੱਲੇ ਸਾਗੜੇ ਫਸ ਕੇ ਉਹਦੀ
ਸਾਗੜ
ਫਸਿਆ ਨਹੀਂ ਸਕਦਾ ਉਹਨੇ, ਪੱਤੀਆਂ ਮਾੜੀਆਂ ਤੀਆਂ ਥੋੜ੍ਹੀਆਂ ਜਿਹੀਆਂ,
ਗ੍ਰਿਪ ਬਣ।
ਪੱਤੀਆਂ ਮਾੜੀਆਂ ਨੇ ਫਿਰ ਉਹ।
ਹੂੰ, ਉਹ ਬੱਤੀ ਸਿੱਧੀ ਹੋ ਜੇ ਕਰਦੀ ਹੋਣੀ ਆ।
ਜੇ ਹੁਣ ਆਹ ਸਾਫ਼ ਚੀਜ਼ 'ਤੇ ਗੱਲ ਕੁਝ ਹੋਰ ਹੈ,
ਮੁੜ ਜਾਂਦੀ ਆ ਤੇ
ਹੂੰ
ਸਾਗਟ ਕੋਲ ਸਾਗਟ ਦੀ ਇੰਨੀ ਦੰਦਾ ਖੜਾ ਹੁੰਦਾ, ਉਹ ਚੱਕ ਲੈਂਦਾ ਕੰਮ।
ਉਹਨੇ ਇੱਥੇ ਤੇ ਉਹਨੇ ਇੱਥੇ ਤੇ ਫਸਾ ਕੇ ਕੱਢਿਆ
ਹੂੰ। ਅੱਛਾ।
ਜਿਹੜਾ ਬਾਈ ਨੇ ਕੱਢਿਆ।
ਕੱਢਿਆ ਉਹਨੇ ਸਾਗੜ ਨਾਲ ਫਸਾਇਆ ਸਿਸਟਮ।
ਹਾਂ ਠੀਕ ਹੈ, ਠੀਕ ਹੈ।
ਉਹਦੇ ਕੋਲ ਲੰਬਾ ਦਾ ਉਹ ਸਿਸਟਮ, ਉਹਨੇ ਨਾ ਲਾਈਨ ਬਣਾਈ ਹੋਈ ਸੀ ਛੇ ਇੰਚੀ ਸੱਤ ਇੰਚੀ ਸਰੀਆ ਤਾਂ
ਹਾਂ ਹਾਂ
ਹੂੰ
ਹੂੰ।
ਦਸ ਦਸ ਫੁੱਟ ਦੇ ਟੋਟੇ।
ਹੂੰ।
ਉਹਨੇ ਮਿੰਟ ਪੰਜ, ਮੈਂ ਕਹਿੰਦਾ ਪੰਦਰਾਂ ਮਿੰਟ ਹੀ ਲਾਏ ਉਹਨੇ ਇਹ ਫਸਾਉਣ ਨੂੰ ਵਿੱਚ।
ਅੱਛਾ।
ਉਹਨਾਂ ਨੂੰ ਪਤਾ, ਉਹਨਾਂ ਨੂੰ ਪਹਿਲਾਂ ਮਿਣ ਲੈਂਦੇ ਵੀ ਕਿੱਥੇ ਕੁ ਪਿਆ ਸਮਾਨ, ਉਹਨਾਂ ਕੁ ਸਮਾਨ ਛੱਡਣਾ ਉਹਨਾਂ ਗੈਸ ਜਿਹਾ ਲੱਗ ਜਾਂਦਾ ਉਹਨਾਂ ਸਾਰਾ
ਪਤਾ ਹੋਣਾ
ਹੂੰ
ਹੀ।
ਪੈਪ ਤਾਂ ਇਹਦੀ ਗਾਰੰਟੀ ਦੀ ਪੰਜ ਸਾਲ ਦੀ, ਇਹਦੀ ਬਿੱਲ ਪਏ ਮੇਰੇ ਕੋਲ ਹੁਣ ਵੀ ਦੇ
ਹੂੰ ਹੂੰ।
ਕਿੰਨਾ ਟਾਈਮ ਹੋਇਆ ਹਲੇ ਭਾਈ ਨੂੰ?
ਜਾਂ ਲੈ ਕੇ ਤਾਂ ਮੈਂ ਹੋ ਗਿਆ ਨੂੰ ਦੇਖ ਲਾ।
ਪੰਜ ਸਾਲ ਤੋਂ ਜ਼ਿਆਦਾ ਹੋ ਗਿਆ।
ਨਹੀਂ ਨਹੀਂ, ਕਨੈਕਸ਼ਨ ਵੀ ਬਾਦਲਾਂ ਦੇ ਟਾਈਮ 'ਚ ਮਿਲਿਆ ਤਾਂ ਮੈਨੂੰ, ਪੰਜ ਸਾਲ ਕਾਂਗਰਸ ਦੇ ਲੰਘ ਗਏ, ਤਬ ਜਾਣੇ ਵਾਲੀ ਦੀ ਸਰਕਾਰ ਆ।
ਫੇਰ ਫੇਰ ਤਾਂ ਹੁਣ ਹੁਣ ਤਾਂ ਗਰੰਟੀ ਖਤਮ।
ਉਹ ਤਾਂ ਇਹ ਦੋ ਸਾਲ ਪਹਿਲਾਂ ਦੀ ਮੋਟਰ ਆ, ਨੌ ਨੌ ਸਾਲ ਹੋ ਗਏ ਪਹਿਲਾਂ ਜਨਰੇਟਰ ਨਹੀਂ ਰਹੇ।
ਹਾਂ, ਆਹੋ ਫਿਰ ਤਾਂ
ਚੱਲ ਇੰਨਾ ਵੀ ਬਚਾਅ ਹੋ ਗਿਆ।
ਚੱਲ ਕਿਤੇ ਬੋਰ ਵਾਲਾ ਕੰਮ ਹੋ ਜਾਂਦਾ
ਬਚਾਅ ਹੋ ਗਿਆ। ਹੂੰ।
ਜਿਹੜਾ ਕਹਿੰਦੇ ਬੋਰ ਵਾਲਾ ਕੰਮ ਸੁਣਿਆ ਤਾਂ ਕਹਿੰਦੇ ਫੇਰ ਬਹੁਤ ਖਰਚਾ ਹੋਣਾ।
ਨਾ,
ਖਰਚਾ
ਸਾਰੇ ਕਹਿੰਦਾ ਤਾਂ ਜੇ ਮੋਟਰ ਵੀ ਨੀ ਨਿਕਲਣੀ, ਬੋਰ ਵੀ ਉੱਪਰ ਵੀ ਦੀ ਮੋਟਰ ਚੱਲਦੀ।
ਹਾਂ
ਮੈਂ ਤਾਂ ਐਂ ਕਹਿੰਦਾ ਚੱਲ ਜੇ ਫਸ ਗਈ ਵੀ ਉੱਪਰ ਮੋਟਰ ਪੈ ਜਾਵੇ, ਉੱਪਰ ਵੀ ਦੀ
ਹਾਂ
ਉੱਪਰ ਵੀ ਨਹੀਂ ਪੈਣੀ, ਚੱਕਰ ਤਾਂ ਆਹ ਤਾਂ ਨਾ, ਇਹ ਤਾਂ ਸਾਰਾ ਕੁਝ ਫਿਰ ਨਵਾਂ ਹੀ ਕਰਨਾ ਪੈਣਾ ਤੈਨੂੰ।
ਮੋਟਰ ਪੈਂਦੀ ਬੋਰ ਪੈਣੀ। ਤਿੰਨ ਤਿੰਨ ਲੱਖ ਨੂੰ ਖੂਹ ਛੱਡ ਗਿਆ ਤਾਂ
ਹੂੰ।
ਛੱਡ ਗਿਆ ਤਾਂ ਇੱਕ ਹੈ ਸਾਲਾ ਸੀਜ਼ਨ।
ਸੀਜ਼ਨ ਇੱਕ ਜਿਹੜਾ ਕੋਲ ਹੈਗੇ ਚਾਰ ਪੈਸੇ ਖਰਚੇ ਪਏ ਹੁਣ ਆਹ ਕੋਲ
ਹੂੰ।
ਹਾਂ ਪੈਸੇ ਹੁਣ ਯਾਰ ਸਾਰਾ ਖਰਚਾ ਕਰੀ
ਕਿੱਥੇ ਆ ਹੁਣ ਪੈਸੇ?
ਤੇਰਵਾਂ ਮਹੀਨਾ ਚੱਲਦਾ ਯਾਰ, ਕਿਸੇ
ਬੈਠੇ ਜੀ।
ਤੇਰਵਾਂ ਮਹੀਨਾ
ਕੋਲ ਨਹੀਂ ਹੈ।
ਹੂੰ।
ਉਹ ਕਹਿੰਦੇ ਜੇ ਬਹੁਤੀ ਜ਼ਮੀਨ ਵੀ ਹੋਵੇ ਦੋ ਢਾਈ ਆ ਕਿੱਲੇ ਵਾਲੇ ਕੋਲ ਕਿੰਨੇ ਕੁ ਪੈਸੇ ਹੁੰਦੇ ਆ,
ਹੂੰ।
ਹਾਂ
ਉਹ ਆਪ ਹਿਸਾਬ ਲਾ ਲਾ ਗਾਹਕ
ਬਾਈ ਨਾਲੇ ਹੁੰਦੇ ਆ ਜਾਂ ਬੰਦੇ ਨੇ ਮਾੜੀ ਮੋਟੀ ਫਸਲ ਵੇਚੀ ਹੋਵੇ, ਹੁਣ ਤਾਂ ਫਸਲ ਆਉਣੇ ਵਾਲਾ ਟਾਈਮ ਹੋਇਆ ਪਿਆ।
ਫਸਲ ਹੁੰਦੀ।
ਹਾਂ
ਤੇਰਵਾਂ ਮਹੀਨਾ ਇਹਨੂੰ ਕਹਿੰਦੇ ਆ।
ਹੁਣ ਤਾਂ ਦੁਕਾਨਾਂ ਵਾਲੇ ਕਾਪੀਆਂ ਕਿ ਨਹੀਂ ਦੇਖਦੇ ਆਪਣੇ ਕਹਿੰਦੇ ਵਾਲੇ
ਹਾਂ, ਵੀ ਕਿਹਦੇ ਕਿੰਨੇ ਬਣ ਗਏ, ਕਿਹਦੇ ਕਿੰਨੇ।
ਉਹ ਦੇਖਦੇ ਆ।
ਹੂੰ। ਚੱਲ ਬਾਈ ਮਾਸੜ, ਮਹੀਨੇ ਤਾਂ ਪੈਣਾ ਨਹੀਂ, ਮਹੀਨੇ ਤਾਂ ਪੈਣਾ ਨਹੀਂ।
ਹੈਂ ਨਹੀਂ ਪਊਗਾ, ਰਾਤ ਨੂੰ ਪਊਗਾ ਫਿਰ।
ਹੂੰ।
ਹੂੰ।
ਨਵਾਂ ਸ਼ਹਿਰ ਆਹ ਬਲਾਚੌਰ ਪੂਰਾ ਮੀਂਹ ਪਿਆ ਅੱਜ।
ਅੱਜ।
ਆਹ ਦੇਖ ਲੈ ਇੱਧਰ
ਹੂੰ
ਭੈਣ ਆਈ ਵੀ ਮੇਰੇ ਭੈਣ ਨਾਲ ਦੇ ਪਿੰਡ ਪੂਰਾ ਮੀਂਹ ਪੈ ਰਿਹਾ।
ਉਹ ਆਹ ਹੁਣ ਤਾਂ ਨਾ ਛੇੜੀ ਇਹਨਾਂ ਨੇ।
ਹੂੰ।
ਪੱਕੜ ਹੋ ਗਿਆ ਹੁਣ ਤਾਂ ਪੱਕ।
ਹੈਂ ਨਾ ਨਾ ਖਾਣੇ ਨੂੰ ਤਾਂ ਕੱਚੀਆਂ ਮਿਲ ਜੂਗੀਆਂ।
ਇਹ ਉਹ ਨੁਕਸਾਨ ਹੀ ਬਹੁਤ ਕਰਿਆ ਜਾਨਵਰਾਂ ਨੇ
ਜਾਨਵਰ ਦਾ ਨੁਕਸਾਨ ਬਹੁਤ ਕਰਿਆ।
ਤੋਤਾ ਜ਼ਿਆਦਾ ਕਰਦਾ।
ਵਿੱਚ ਬਹੁਤ ਆ।
ਜੇ ਇਹ ਚੀਜ਼ ਨਾ ਰੱਜ ਹੋਰ ਹੈ, ਲੇਕਿਨ ਹੁਣ ਜੀਰੀ ਖੜੀ ਹੈ, ਜੇ ਇੱਕ ਨੇ ਕੁੱਕੜੀਆਂ ਮੱਕੀ ਸਾਰੇ ਦੇ ਖੋਲ
ਹਾਂ
ਵੰਡ ਮਾ ਜਵੇ।
ਹਾਂ, ਅੱਜ ਕਿਹੜਾ ਪਹਿਲਾਂ
ਵੰਡ ਮਾ ਜਾਂਦਾ, ਫੇਰ ਨਹੀਂ ਨੁਕਸਾਨ ਹੁੰਦਾ।
ਹਾਂ ਹਾਂ।
ਸੂਰਜਮੁਖੀ ਹੁੰਦੀ ਸੀ ਆਪਣੇ,
ਅੱਗੇ ਸੂਰਜ ਅੱਗੇ ਕੁੱਕੜੇ ਵੀ ਹੁੰਦੇ ਤੇ ਅਸੀਂ ਡਾਏ ਬਹੁਤ ਉੱਤੇ, ਯਾਨੀ ਘੱਟ ਤੇ ਪੈਂਦੇ। ਹੁਣ ਇੱਕ ਤਾਂ ਉਹ ਬੂਟੇ ਖਰਾਬ ਕਰਦੇ ਲਾ ਖੜੇ ਜਿਹੜੇ,
ਪਤਾ ਹੀ ਨਹੀਂ ਲੱਗਦਾ
ਸ਼ਾਮਾਂ 'ਚ ਬਹਿ ਜਾਂਦੇ ਤੋਤੇ ਉੱਥੇ, ਬਸ ਫੇਰ ਆ ਜਾਂਦੇ ਆ।
ਹਾਂ ਇੱਕ ਤੋਤੇ ਦਾ ਰੰਗ ਉਹੋ ਜਿਹਾ ਹੀ ਹੈ,
ਹਾਂ
ਕੱਲ ਕਾਂ ਗੱਬੇ ਬੈਠ ਗਏ ਵੀਹ ਪੱਚੀ ਕਾਂ ਤੇ ਉੱਥੇ ਹੀ ਬੈਠਦੇ ਤੇ ਵਿੱਚੇ ਵਿੱਚੇ ਖਾ ਕੇ ਗੱਬੇ ਦੇ
ਹਾਂ।
ਕੁਛ ਹੈ ਬੂਟੇ ਵਿੱਚ ਲੱਗੇ ਹੋਏ ਇਹਨਾਂ ਕਰਕੇ ਆ।
ਇਹਨਾਂ 'ਤੇ ਬੈਠ ਗਏ।
ਇਹਨਾਂ ਬੈਠ ਰਿਹਾ ਉਹ, ਉਹਦੇ ਕੌਣ ਕਿੱਥੇ ਬੈਠਾ ਉੱਪਰ।
ਜੇ ਤੂੰ ਇਹ ਚੀਜ਼ ਮਾੜੀ ਨਹੀਂ ਹੈਗੀ, ਲੇਕਿਨ ਹੁਣ ਆਹ ਕੁੱਕੜੀ ਲੱਗੀ ਵੀ ਹੈ, ਕੁੱਕੜੀ ਤੁਹਾਡੇ ਦਾਣਾ ਇਹਦੇ ਫੁੱਲ ਹੈ,
ਹੂੰ ਹੂੰ। ਹਾਂ
ਝਾੜ ਤਾਂ ਪੂਰਾ ਹੋਊਗਾ।
ਝਾੜ ਪੂਰਾ ਦੇਣਾ ਦੇਣਾ।
ਹਾਂ।
ਹੁਣ ਇਹਨਾਂ ਨੇ ਪਕਾਉਣੀ ਹੈ ਕਹਿੰਦੇ।
ਇੱਧਰ ਆ ਕਿਸ਼ਨਪੁਰੇ ਕੰਨੀ ਨੂੰ ਬਹੁਤ ਯਾਰ ਉੱਥੇ ਬੀਜ ਦੇ ਮੱਕੀਆਂ ਤੇ ਭੈਣ ਨੇ ਬੀਜ ਦੇ ਉੱਥੇ, ਉਹਨਾਂ ਦੇ ਨਹੀਂ
ਅੱਛਾ ਅੱਛਾ।
ਉਹ ਉਧਰ ਨੁਕਸਾਨ ਦੇਖ ਲਈ, ਜਾਨਵਰ ਨੇ ਕਿਸੇ ਨੇ ਵੀ ਖਾਣੀ ਹੈ ਕਿਸੇ।
ਇੰਨਾ ਸਾਰੇ ਉੱਥੇ ਸਾਰਿਆਂ ਦੇ ਹੀ ਉੱਥੇ ਕਿੱਲੇ ਕਿੱਲੇ ਦੋ ਦੋ ਕਿੱਲੇ ਸਭ ਨੇ ਲਈ ਵੀ।
ਹਾਂ ਚੱਲ ਫਿਰ ਦੇਖੀਏ, ਮੀਂਹ ਵਾਲੇ ਦਾ ਕੋਈ ਸੁਰ ਨਹੀਂ ਹੈਗਾ ਹੁਣ।
ਚਲੋ ਚੱਲ। ਹੂੰ, ਚਲੋ ਠੀਕ ਆ ਜੀ।
ਸਤਿ ਸ੍ਰੀ ਅਕਾਲ ਜੀ।